ਮੈਂ ਭਾਨੇ ਸਿੱਧੂ ਨੂੰ ਇੱਕ ਰਾਏ ਦੇਣੀ ਚਾਹੁੰਦਾ, ਉਹ ਕਿਸੇ ਕੇਸ 'ਚੋਂ ਜ਼ਮਾਨਤ ਨਾ ਕਰਾਵੇ ਹੁਣ, ਚੁੱਪ ਕਰ ਜੇ ਬਸ, ਬਹਿ ਜੇ ਚੁੱਪ ਕਰਕੇ, ਕੋਈ ਗੱਲ ਨਹੀਂ।
ਹੂੰ
ਇਹ ਜਦੋਂ ਅਸੀਂ ਲੜਨ ਵਾਲੇ ਲੋਕ ਆ, ਚਾਹੇ ਅਸੀਂ ਸੰਘਰਸ਼ ਕਰਦੇ ਹਾਂ, ਚਾਹੇ ਅਸੀਂ ਫੇਸਬੁੱਕ ਤੇ ਕਿਸੇ ਨੂੰ ਗੱਲ ਕਹਿੰਦੇ ਹਾਂ, ਇੱਕ ਸੰਘਰਸ਼ ਹੈ ਹੈਗਾ ਭਾਨੇ ਤੇ ਸਿੱਧੂ ਤੇ। ਮੈਂ ਸਮਝ ਲਈ ਇਸ ਗੱਲ ਦੀ ਨਿਖੇਧੀ ਕਰਦਾ, ਨਹੀਂ ਸਰਕਾਰ ਨੂੰ ਇਹ ਪੰਗੇ ਲੈਣੇ ਚਾਹੀਦੇ। ਕੀ ਹੋ ਗਿਆ ਜੇ ਕਿਸੇ ਨੇ ਮਾੜਾ ਮੋਟਾ ਕੁਝ ਕਹਿਤਾ? ਇਸ ਗੱਲ ਦੀ ਮੈਂ ਪੰਜਾਬ ਕਿਸਾਨ ਯੂਨੀਅਨ ਨਿੰਦਾ ਕਰਦਾ, ਉਹਨੂੰ ਛੇਤੀ ਤੋਂ ਛੇਤੀ ਰਿਹਾ ਕਰਨ।
ਡਰਨ ਤਾਂ ਨਹੀਂ ਲੱਗ ਗਏ ਵੀ ਮੋਦੀ ਕਿਤੇ ਢਾਲੇ ਹੁਣ ਡਰਨ ਲੈ ਕੇ ਆ ਜੇ ਅੱਗੋਂ?
ਨਾ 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 ਨਾ, ਕਿਉਂ ਡਰਾਂਗੇ? ਚੋਣਾਂ ਸਾਰੇ ਲੋਕ ਲੜਦੇ ਨੇ, ਕੌਣ ਡਰਦਾ ਹੁੰਦਾ? ਸਰਪੰਚਾਂ ਵਾਸਤੇ ਲੋਕ ਪੂਛਾਂ ਚੱਕੀ ਫਿਰਦੇ ਨੇ, ਮੈਂ ਲੜਨਾ, ਰੁਪਈਏ ਲਾਉਣਗੇ, ਪਰ ਅਸੀਂ ਇਲੈਕਸ਼ਨ ਲੜਦੇ ਹਾਂ ਬਿਨਾਂ ਪੈਸੋਂ ਜਿਹੜਾ ਲੜਨਾ।
ਹੂੰ
ਹਾਂ, ਇੱਕ ਗੱਲ ਮੈਂ ਤੁਹਾਡੇ ਨਾਲ ਸਹਿਮਤ ਹਾਂ, ਇਲੈਕਸ਼ਨ ਲੜਨ ਨਾਲ ਸਾਡਾ ਹੋਇਆ ਨੁਕਸਾਨ ਹੈ, ਸਾਨੂੰ ਲੜਨੀ ਨਹੀਂ ਚਾਹੀਦੀ ਸੀ। ਚਲ ਕੁਝ ਵੀ ਹੋ ਗਿਆ ਹੋ, ਉਹ ਮੰਨ ਲੈਣਾ ਕੋਈ ਮਾੜੀ ਚੀਜ਼ ਨਹੀਂ।
ਹੂੰ
ਮੇਰੀ ਗੱਲ ਸੁਣ, ਹਾਂ ਗਲਤ ਫੈਸਲਾ, ਬਿਲਕੁਲ ਗਲਤ।
ਵੀ ਗਲਤ ਫੈਸਲਾ ਸੀ।
ਦੁਸ਼ਮਣ ਹਮੇਸ਼ਾ ਬਾਤ ਤੇ ਪਿੱਛੇ ਹਟਣਾ ਵੀ ਪੈ ਜਾਂਦਾ।
ਉਹ ਜਿਹੜਾ ਲਾਲ ਕਿਲੇ ਤੇ ਝੰਡਾ ਝੁਲਾਇਆ, ਉਹ ਤਾਂ ਨਹੀਂ ਕਿਤੇ ਚੁੱਭਦਾ ਸੀ ਕਿਸਾਨ ਜਥੇਬੰਦੀਆਂ ਨੂੰ?
ਸਾਨੂੰ ਕਿਸੇ ਦੀ ਕੋਈ ਗੱਲ ਨਹੀਂ ਚੁੱਭਦੀ,
ਜਿਹੜਾ ਉਹ ਝੰਡਾ ਨੁਕਸਾਨ ਹੋਇਆ ਉਹਦੇ ਨਾਲ ਕਿ ਫਾਇਦਾ ਹੋਇਆ?
ਬਿਲ ਨਹੀਂ ਨਹੀਂ ਬਿਲਕੁਲ ਨਹੀਂ ਚੁੱਭਦੀ। ਪਰ
ਨੌਜਵਾਨ ਜਿਵੇਂ ਲੱਖਾ ਸਿਧਾਣਾ, ਦੀਪ ਸਿੱਧੂ, ਇਹਨਾਂ ਵੱਲੋਂ ਵੀ ਅਗਵਾਈ ਕਰਨ ਦੀ ਕੋਸ਼ਿਸ਼ ਕੀਤੀ, ਉਦੋਂ ਕਿਸਾਨ ਜਥੇਬੰਦੀਆਂ ਫਿਰ ਸਵਾਲ ਚੁੱਕਦੀਆਂ ਸੀ, ਉਦੋਂ ਫਿਰ ਉਹ ਉਦੋਂ ਕਿਉਂ ਚੁੱਪ ਸੀ?
ਹਾਂ, ਉਦੋਂ ਨਾ ਮੇਰੀ ਗੱਲ ਸੁਣੋ ਵੀ ਕਿਸੇ ਬੰਦੇ ਨੇ ਵਿਆਹ ਧਰਿਆ ਹੋਵੇ, ਜੇ ਕੋਈ ਕਾਰਡ ਦੇ ਦੇਵੇ ਫੇਰ ਜਾਂਦਾ ਨਾ, ਉਹ ਤਾਂ ਜਾਂਦਾ ਨਹੀਂ ਅਗਲਾ।
ਹੂੰ
ਉਹ ਅਸੀਂ ਬੱਤੀ ਜਥੇਬੰਦੀਆਂ ਉੱਥੇ ਆਪਦਾ ਅੰਦੋਲਨ ਲੈ ਕੇ ਗਏ ਸੀ, ਇਹ ਇੱਕ ਬਾਹਰੋਂ ਗਏ ਸੀਗੇ।
ਖੁੰਡੇ 'ਚ ਦਮ ਵਾਲਾ ਵੀ ਉਹ ਜ਼ੋਰ ਹੈਗਾ ਕਿ ਨਹੀਂ ਲੜਾਈ ਲੜਨ ਵਾਲਾ ਹਜੇ ਵੀ ਉਹ ਘੱਟ ਤਾਂ ਨਹੀਂ ਗਿਆ? ਜਿਵੇਂ ਲੀਡਰੀ ਵਾਲੇ ਪਾਸੇ ਜਾ ਕੇ ਫਰਕ ਤਾਂ ਨਹੀਂ ਪੈ ਗਿਆ ਕੋਈ ਕਿਤੇ ਖੁੰਡੇ 'ਚ?
ਬਿਲਕੁਲ ਨਹੀਂ ਘਟੂਗਾ, ਨਾ ਘਟੇ। ਨਹੀਂ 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 ਨਹੀਂ, ਇਹ ਕਦੇ ਖਾਲਸਾ ਲਿਆਉਣਾ। ਅਸੀਂ ਕਿਹਾ ਵੀ ਨਹੀਂ ਨਹੀਂ, ਇਹ ਕਿੱਥੇ ਖਾਲਸਾ ਦਾ ਕੰਮ ਨਹੀਂ ਹੈਗਾ, ਇੱਥੇ ਆਏ ਆਪਾਂ ਤਿੰਨੇ ਕਾਨੂੰਨ ਰੱਦ ਕਰਾਉਣ। ਹੁਣ ਜਿਹੜਾ ਵੱਖਰਾ ਚੱਲੂਗਾ ਉਹ ਤਾਂ ਨੁਕਸਾਨ ਤਾਂ ਹੁੰਦਾ ਹੀ ਹੈ ਨਾ।
ਕਰੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Sach Bani ਦੇ ਨਾਲ, ਮੈਂ ਰਣਜੀਤ ਗਿੱਲ। ਗੱਲਬਾਤ ਕਰਾਂਗੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਮਾਨਸਾ ਤੋਂ ਪ੍ਰਧਾਨ ਰੁਲਦੂ ਸਿੰਘ ਮਾਨਸਾ ਜੀ ਦੇ ਨਾਲ, ਤੇ ਜਿਹੜੇ ਚਰਚਾ ਚੱਲ ਰਹੀ ਹੈ ਜਿੰਨਾ ਜਿਵੇਂ ਭਾਨਾ ਸਿੱਧੂ ਨੂੰ ਲੈ ਕੇ ਚੱਲ ਰਿਹਾ, ਤੇ ਉਸ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਤੇਰਾਂ ਫਰਵਰੀ ਨੂੰ ਫੇਰ ਦਿੱਲੀ ਅੰਦੋਲਨ ਦੀਆਂ ਤਿਆਰੀਆਂ ਨੇ, ਸਾਰੇ ਵਿਚਾਰ ਚਰਚਾਵਾਂ ਤੇ ਚਰਚਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਫਤਿਹ।
ਹੋਰ ਠੀਕ ਹੈ ਸਿਹਤ ਸਾਹਿਬ ਜੀ,
ਬਹੁਤ ਵਧੀਆ ਜੀ, ਕਿਰਪਾ ਤੁਹਾਡੀ ਨੌਜਵਾਨਾਂ ਦੀ।
ਕਿਸ ਤਰ੍ਹਾਂ ਚੱਲ ਰਿਹਾ ਫਿਰ ਹੁਣ?
ਹੁਣ ਮਤਲਬ ਇੱਕ ਤਾਂ ਸਾਡੀ ਕੱਲ੍ਹ ਨੂੰ ਅਠਾਈ ਨੂੰ ਮੀਟਿੰਗ ਹੈ, ਜਿਹੜੀਆਂ ਪਹਿਲਾਂ ਸੀ ਬੱਤੀ ਜਥੇਬੰਦੀਆਂ ਦੀਆਂ, ਪੰਜ ਜਥੇਬੰਦੀਆਂ ਰਾਜੇਵਾਲ ਸਾਹਿਬ ਵਾਲੀਆਂ ਆ ਗਈਆਂ, ਅਸੀਂ ਸੈਂਤੀ ਹੋ ਗਏ।
ਜੀ
ਉਹ 'ਚ ਕੱਲ੍ਹ ਨੂੰ ਮੀਟਿੰਗ ਹੈ ਵੀ ਕਿਹੜੇ ਏਜੰਡੇ 'ਤੇ ਕੀ ਵਿਚਾਰਿਆ ਜਾਣਾ, ਕੀ ਕਰਨਾ ਗਾ, ਜੋ ਵੀ ਉੱਥੇ ਫੈਸਲਾ ਹੋਊਗਾ ਉਹੀ ਕਰਾਂਗੇ ਅਸੀਂ। ਮਤਲਬ ਇੱਕ ਪਾਣੀਆਂ ਦੇ ਮੁੱਦੇ 'ਤੇ ਮਤਲਬ ਸਾਡੀ ਸਲਾਹ ਹੈ ਵੀ ਕੁਛ ਨਾ ਕੁਛ ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈਗੀ।
ਜੀ।
ਇਹ ਤੇ ਮੇਰੀ ਜਥੇਬੰਦੀ ਸਮਝ ਹੈ ਪਾਣੀਆਂ 'ਤੇ ਕੋਈ ਤਾਂ ਕਿਵੇਂ ਲੜਦਾ, ਜਦੋਂ ਵੋਟਾਂ ਆ ਜਾਂਦੀਆਂ ਉਦੋਂ ਪਾਣੀ ਦਾ ਮੁੱਦਾ ਚੱਲ ਪੈਂਦਾ ਹੈਗਾ, ਪਰ ਅਸੀਂ ਉਹ ਹਿਸਾਬ ਨਾਲ ਨਹੀਂ ਛੇੜਾਂਗੇ ਕਿਸਾਨ ਲੀਡਰ, ਅਸੀਂ ਆਪਦੇ ਤਰੀਕੇ ਨਾਲ ਛੇੜਾਂਗੇ। ਮੇਰੀ ਸਮਝ, ਮੇਰੀ ਜਥੇਬੰਦੀ ਸਮਝ, ਸਾਡੀ ਸਮਝ ਤਾਂ ਇਹ ਹੈ ਵੀ ਹਰਿਆਣੇ ਕੋਲੇ ਕਿੰਨੀ ਜ਼ਮੀਨ ਹੈ, ਕਿੰਨੇ ਕੁ ਹਿੱਸੇ 'ਚ ਪਾਣੀ ਹੈ।
ਉਹ ਪਹਿਲਾਂ ਗਿਣਿਆ ਜਾਵੇ।
ਜੀ।
ਪੰਜਾਬ ਕੋਲੇ ਕਿੰਨੀ ਜ਼ਮੀਨ ਹੈ, ਕਿੰਨੇ ਕੁ ਹਿੱਸੇ 'ਚ ਪਾਣੀ ਹੈ। ਉਹ ਮਤਲਬ ਕਿ ਜਿਵੇਂ ਆਪਾਂ ਮੋਗੇ 'ਤੇ ਸਤਲੁਜੀ ਵਾਰੀ ਬਣ ਜਾਂਦੀ ਹੈ, ਉਹ ਕਿੱਲਿਆਂ ਮਗਰ ਪਾਣੀ ਦਿੰਦੇ ਹਾਂ। ਉਹ ਬਾਗ ਜੇ ਮਤਲਬ ਉਸ ਤਰੀਕੇ ਨਾਲ ਪਾਣੀ ਵੰਡਿਆ, ਸਾਡੀ ਭਾਈਚਾਰਾ ਕਿਉਂ ਲੜਾਈ ਕਰੀਏ? ਜਿੰਨੀ ਜ਼ਮੀਨ ਉਹਨਾਂ ਕੋਲੇ ਉਹਨਾਂ ਨੂੰ ਪਾਣੀ ਮਿਲ ਜੇ, ਜਿੰਨੀ ਜ਼ਮੀਨ ਸਾਡੇ ਕੋਲੇ ਹੈ ਪੰਜਾਬ ਨੂੰ ਸਾਨੂੰ ਪਾਣੀ ਮਿਲ ਜੇ।
ਜੀ। ਹੂੰ।
ਜੇ ਇਸ ਤਰੀਕੇ ਨਾਲ ਪਾਣੀ ਵੰਡਿਆ ਜਾਵੇ, ਉਹਨਾਂ ਦਾ ਸਾਰਾ ਪਾਣੀ ਗਿਣਿਆ ਜਾਵੇ, ਜਮਨਾ ਜਿੰਨਾ ਵੀ ਹਰਿਆਣੇ ਦਾ ਪਾਣੀ ਹੈਗਾ ਸਾਡਾ ਵੀ ਸਾਰਾ ਗਿਣਿਆ ਜਾਵੇ। ਹਾਂ, ਜਿਹੜਾ ਸਾਨੂੰ ਦਰਿਆ ਸਾਡੀ ਮਾਰ ਕਰਦੇ ਨੇ, ਉਹ ਹਰਿਆਣਾ ਸਾਡਾ ਛੋਟਾ ਭਾਈ ਆ, ਉਹਨਾਂ ਕੋਲ ਤਾਂ ਸਾਨੂੰ ਦੇਊਗਾ ਹੀ ਦੇਊਗਾ ਵੀ ਯਾਰ ਸਾਡਾ ਨੁਕਸਾਨ ਹੁੰਦਾ, ਐਤਕੀ ਅੱਧਾ ਪੰਜਾਬ ਡੁੱਬ ਗਿਆ ਤੁਹਾਡੇ ਸਾਹਮਣੇ ਹੈਗੀ, ਉਹਨਾਂ ਤਾਂ ਸਾਨੂੰ ਦੇਊਗਾ ਦੇਊਗਾ।
ਬਿਲਕੁਲ।
ਇੱਕ ਤਾਂ ਸਾਡੀ ਇਹ ਸਮਝ ਬਣੀ ਆ ਵੀ ਪਾਣੀ ਮਿਣ ਕੇ ਛੱਡਿਆ। ਦੂਸਰਾ ਸਾਡੀ ਸਮਝ ਹੈਗੀ ਆ ਵੀ ਜਿਹੜਾ ਰਾਜਾ ਰਾਜਸਥਾਨ ਨੂੰ ਪਾਣੀ ਜਾਂਦਾ, ਸੈਂਤੀ ਲੱਖ ਕਰੋੜ ਰੁਪਈਆ ਬਣਦਾ ਇੱਕ ਪੈਸੇ ਲੀਟਰ ਨੂੰ, ਪਹਿਲਾਂ ਰਾਇਲਟੀ ਲੈਂਦੇ ਰਹੇ ਹਾਂ। ਉਹ ਸਰਕਾਰ ਪੰਜਾਬ ਸਰਕਾਰ ਹੋਵੇ, ਉਹ ਸਮਝ ਲੈ ਵੀ ਹਰਿਆਣਾ ਸਰਕਾਰ ਹੋਵੇ, ਹਿਮਾਚਲ ਹੋਵੇ, ਸਾਨੂੰ ਜੋ ਦਿੱਲੀ ਨੂੰ ਪਾਣੀ ਜਾਂਦਾ ਉਹਦੀ ਰਾਇਲਟੀ ਲੈਣੀ ਚਾਹੀਦੀ ਹੈ, ਚਾਹੇ ਉਹ ਹਰਿਆਣੇ ਤੋਂ ਜਾਂਦਾ ਹੋਵੇ, ਕਿਸੇ ਤੋਂ ਵੀ ਜਾਂਦਾ, ਹਿਮਾਚਲ ਤੋਂ ਜਾਂਦਾ ਹੋਵੇ, ਦਿੱਲੀ ਨੂੰ ਜਾਂਦਾ ਹੋਵੇ ਜਾਂ ਪੰਜਾਬ ਚੋਂ ਜਾਂਦਾ ਹੋਵੇ, ਉਹਦੀ ਲਈਏ ਰਾਇਲਟੀ। ਤੇ ਰਾਜਸਥਾਨ ਨੂੰ ਉਹ ਜਿਹੜਾ ਮੇਰੀ ਸਮਝ ਮੁਤਾਬਕ ਜਿਹੜਾ ਸਾਨੂੰ ਉਹ ਪੈਸਾ ਰਾਇਲਟੀ ਮਿਲੇ ਉਹ ਸਾਡਾ ਕੱਲਿਆਂ ਦਾ ਨਹੀਂ, ਕਿਉਂ ਹਰਿਆਣਾ, ਪੰਜਾਬ, ਹਿਮਾਚਲ ਇਹ ਇੱਕੋ ਹੀ ਪੰਜਾਬ ਸੀ ਕਿਸੇ ਸਮੇਂ।
ਹੂੰ।
ਮਤਲਬ ਜੇ ਇਹ ਪੈਸਾ ਮਿਲੇ ਸਾਡੇ ਤਿੰਨਾਂ ਸਟੇਟਾਂ ਦਾ ਸਰਕਾਰਾਂ ਕੋਲੇ ਆਵੇ। ਹੁਣ ਜਿਹੜੇ ਦੇਸ਼ ਤੇਲ ਵੇਚ ਕੇ ਮਤਲਬ ਅਮੀਰ ਬਣੇ ਬੈਠੇ ਨੇ, ਸਾਨੂੰ ਝੋਨਾ ਲਾਉਣ ਦੀ ਕੀ ਲੋੜ ਹੈ? ਹੁਣ ਸੈਂਤੀ ਲੱਖ ਕਰੋੜ ਰੁਪਇਆ ਮਿਲ ਜੇ, ਸਾਡੀ ਸਰਕਾਰ ਕੋਲੇ ਆ ਜੇ, ਸਾਡੇ ਕਿਸਾਨਾਂ ਕੋਲੇ ਆ ਜੇ, ਸਾਨੂੰ ਤਾਂ ਲੋੜ ਹੀ ਨਹੀਂ ਪੈਣੀ ਪਰ ਝੋਨਾ ਲਾਉਣ ਦੀ।
ਹੂੰ।
ਅਸੀਂ ਸਾਡੇ
ਖੁੰਡੇ 'ਚ ਦਮਖਮ ਹੈਗਾ ਉਹ ਪਹਿਲਾਂ ਵਾਲਾ ਕਿਸਾਨ ਅੰਦੋਲਨ ਵਾਲਾ ਖੁੰਡਾ ਉਵੇਂ ਕਾਇਮ ਹੈ?
ਹਾਂ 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 ਦੇਖੋ, ਮੈਂ ਕਦੇ ਇੱਕ ਦਿਨ ਘਰੇ ਨਹੀਂ ਬੈਠਾ, ਕਦੇ ਮੈਂ ਹਜੇ ਆਈ ਨਹੀਂ ਮੰਨਿਆ ਵੀ ਮੈਂ ਬੁੜਾ ਹੋ ਗਿਆ। ਇਹ ਜੇ ਮੈਂ ਬਚਿਆ ਨਹੀਂ, ਸ਼ਾਇਦ ਅੱਜ ਨੂੰ ਮੇਰੀ ਮੌਤ ਹੋ ਜਾਂਦੀ ਜੇ ਮੈਂ ਜਥੇਬੰਦੀ 'ਚ ਨਾ ਹੁੰਦਾ। ਜਿਵੇਂ ਮੇਰਾ ਐਕਸੀਡੈਂਟ ਹੋ ਗਿਆ ਜੀ, ਮੈਂ ਇੱਕ ਸਾਲ ਬੈੱਡ 'ਤੇ ਰਿਹਾਂਗਾ। ਜੇ ਆਮ ਬੁੜਾ ਹੁੰਦਾ ਫਿਰ ਘਰੇ ਪੈ ਕੇ ਮਰ, ਹੁਣ ਮੈਨੂੰ ਜਾਣਾ ਹੀ ਪੈਂਦਾ।
ਹੂੰ।
ਹੁਣ ਅੱਜ ਮੈਂ ਦੋ ਤਾਂ ਸੰਸਕਾਰਾਂ 'ਤੇ ਜਾ ਕੇ ਆਇਆ, ਗੱਲ ਕਰੂੰ, ਇੱਕ ਅੱਧੇ ਥਾਂ ਭੋਗ 'ਤੇ ਜਾ ਕੇ ਆਉਣਾ, ਇੰਨੇ 'ਚ ਤੁਰਿਆ ਜਾਂਦਾ, ਤੁਰ ਕੇ ਉਹ ਸਰੀਰ ਕਾਇਮ ਰਹਿੰਦਾ, ਤੇ ਨਹੀਂ ਜੇ ਘਰੇ ਬਹਿ ਜਾਂਦੇ ਫਿਰ ਬਹਿ ਜਾਂਦੇ, ਮਤਲਬ ਕਾਇਮ।
ਮੇਰਾ ਮਤਲਬ ਸੀਗਾ ਕਹਿਣ ਦਾ ਖੁੰਡੇ 'ਚ ਦਮ ਵਾਲਾ ਵੀ ਉਹ ਜ਼ੋਰ ਹੈਗਾ ਕਿ ਨਹੀਂ ਲੜਾਈ ਲੜਨ ਵਾਲਾ ਹਜੇ ਵੀ ਉਹ ਘੱਟ ਤਾਂ ਨਹੀਂ ਗਿਆ? ਜਿਵੇਂ ਲੀਡਰੀ ਵਾਲੇ ਪਾਸੇ ਜਾ ਕੇ ਫਰਕ ਤਾਂ ਨਹੀਂ ਪੈ ਗਿਆ ਕੋਈ ਕਿਤੇ ਖੁੰਡੇ 'ਚ?
ਬਿਲਕੁਲ ਨਹੀਂ ਘਟੂਗਾ, ਨਾ ਘਟੇ। ਨਹੀਂ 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 ਨਹੀਂ, ਇਹ ਕਦੇ ਜ਼ਿੰਦਗੀ 'ਚ ਵੀ ਨਹੀਂ ਸੋਚਿਆ। ਮੈਂ ਤਿੰਨ ਗੱਲਾਂ ਹਮੇਸ਼ਾ ਵਾਸਤੇ ਕਹਿਣਾ, ਜਿਹੜੇ ਬੰਦਿਆਂ ਨੇ ਲੜਨਾ, ਜਿਹੜਿਆਂ ਨੇ ਲੋਕਾਂ ਵਾਸਤੇ ਲੜਨਾ, ਉਹ ਤਿੰਨ ਗੱਲਾਂ ਦੀ ਪਰਵਾਹ ਨਾ ਕਰਨ।
ਹੂੰ।
ਇੱਕ ਤਾਂ ਸਾਡੇ ਤੇ ਪਰਚੇ ਦਰਜ ਹੋਣ, ਕੋਈ ਪਰਵਾਹ ਨਹੀਂ। ਅਸੀਂ ਜੇਲ੍ਹ ਵਗ ਜਾਈਏ, ਕੋਈ ਪਰਵਾਹ ਨਹੀਂ। ਅਸੀਂ ਮਰਨ ਤੋਂ ਨਾ ਡਰੀਏ, ਫਿਰ ਸਾਨੂੰ ਕੋਈ ਡਰਾ ਹੀ ਨਹੀਂ ਸਕਦਾ ਜੇ ਅਸੀਂ ਤਿੰਨਾਂ ਗੱਲਾਂ ਤੋਂ ਬਾਗੀ। ਉੱਤੇ ਦਿੱਲੀ ਵੀ ਇਹੀ ਰਿਹਾ ਤੇ ਅੱਜ ਵੀ ਉਹੀ ਆਪਦਾ ਸੁਭਾਅ ਪੂਰਾ ਰੱਖਿਆ ਹੋਵੇਗਾ। ਨਹੀਂ ਡਰਨਾ ਚਾਹੀਦਾ। ਜੇ ਅਸੀਂ ਡਰ ਕੇ ਕਦੇ ਸਾਡੇ ਵੱਡ ਵਡੇਰੇ ਨਹੀਂ ਡਰੇ, ਸਾਡੀਆਂ ਦਸੇ ਪਾਤਸ਼ਾਹ, ਬਾਬਾ ਨਾਨਕ ਨਹੀਂ ਡਰਿਆ, ਬਾਬਰ ਦੀ ਜੇਲ੍ਹ 'ਚ ਵਗ ਗਏ ਦੀ ਕੋਈ ਪਰਵਾਹ ਨਹੀਂ ਮੰਨੀ।
ਹੂੰ।
ਅਸੀਂ ਤਾਂ ਉਹਨਾਂ ਦੇ ਵਾਰਸ ਹਾਂ, ਉਹਨਾਂ ਤੋਂ ਸਿੱਖਿਆ ਸਾਰਾ ਕੁਛ। ਸਰਦਾਰ ਭਗਤ ਸਿੰਘ ਨਹੀਂ ਡਰਿਆ, ਚਾਚਾ ਅਜੀਤ ਸਿੰਘ ਨਹੀਂ ਡਰਿਆ, ਜਿੰਨੇ ਵੀ ਕਹਿ ਦਈਏ ਯੋਧੇ ਡਰੇ ਨਹੀਂ। ਡਰਨਾ ਨਹੀਂ ਸਾਨੂੰ ਚਾਹੀਦਾ। ਹਮੇਸ਼ਾ ਵਾਸਤੇ ਲੜਨ ਦੇ ਲੋਕਾਂ 'ਚ ਇੱਕ ਤਾਂ ਲੜਨ ਦੀ ਜ਼ਰੂਰਤ ਚਾਹੀਦੀ ਹੈ, ਇੱਕ ਉਹਨਾਂ 'ਚ ਇਮਾਨਦਾਰੀ ਚਾਹੀਦੀ ਹੈ, ਇੱਕ ਉਹਨਾਂ 'ਚ ਲੜਨ ਦੀ ਥੋੜ੍ਹੀ ਸਮਝ ਚਾਹੀਦੀ ਹੈ, ਉਹ ਫਿਰ ਅੰਦੋਲਨ ਜਿੱਤ ਜਾਂਦੇ ਨੇ।
ਜੀ। ਭਾਨੇ ਸਿੱਧੂ ਨੂੰ ਲੈ ਕੇ ਗੱਲ ਕਰ ਲਈਏ ਤਾਂ ਜਿਵੇਂ ਭਾਨੇ ਸਿੱਧੂ ਤੇ ਤੀਜਾ ਪਰਚਾ ਕਰ ਲਿਆ, ਕੀ ਲੱਗਦਾ ਕਿਵੇਂ ਸਰਕਾਰ ਇਸ ਤਰ੍ਹਾਂ ਚੈਨੀ ਖੋਹਣ ਦਾ ਕਿਤੇ ਦੂਜਾ, ਕੀ ਲੱਗਦਾ ਸਟੋਰੀ ਕੀ ਹੈ?
ਹਾਂ, ਮੈਂ ਤੁਹਾਨੂੰ ਗੱਲ ਦੱਸਾਂ, ਦੋ ਹਜ਼ਾਰ ਨੌ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਮਤਲਬ ਨੌ ਥਾਣੇ ਨੇ, ਅੱਠ ਥਾਣਿਆਂ 'ਚ ਇੱਕ ਥਾਣੇ 'ਚ ਮੇਰੇ ਤੇ ਪੰਜ ਪਰਚੇ ਦਰਜ ਕਰੇ। ਮੈਂ ਕਾਫੀ ਚਿਰ ਜੇਲ੍ਹ 'ਚ ਵੀ ਰਿਹਾ। ਮੈਂ ਭਾਨੇ ਸਿੱਧੂ ਨੂੰ ਇੱਕ ਰਾਏ ਦੇਣੀ ਚਾਹੁੰਦਾ, ਉਹ ਕਿਸੇ ਕੇਸ 'ਚੋਂ ਜ਼ਮਾਨਤ ਨਾ ਕਰਾਵੇ ਹੁਣ।
ਹੂੰ
ਚੁੱਪ ਕਰ ਜੇ, ਬਸ ਬਹਿ ਜੇ ਚੁੱਪ ਕਰਕੇ, ਕੋਈ ਗੱਲ ਨਹੀਂ। ਇਹ ਜਦੋਂ ਅਸੀਂ ਲੜਨ ਵਾਲੇ ਲੋਕ ਆ, ਚਾਹੇ ਅਸੀਂ ਸੰਘਰਸ਼ ਕਰਦੇ ਹਾਂ, ਚਾਹੇ ਅਸੀਂ ਫੇਸਬੁੱਕ ਤੇ ਕਿਸੇ ਨੂੰ ਗੱਲ ਕਹਿੰਦੇ ਹਾਂ, ਇੱਕ ਸੰਘਰਸ਼ ਹੈ। ਇੱਕ ਤਾਂ ਉਹ ਜ਼ਮਾਨਤ ਨਾ ਕਰਾਵੇ, ਇੱਕ ਮੈਂ ਚਾਹੇ ਲੱਖਾ ਸਿਧਾਣਾ ਚਾਹੇ ਇਹ ਨੇ, ਇਹਨਾਂ ਨੂੰ ਮੈਂ ਇਹੀ ਬੇਨਤੀ ਕਰਦਾ ਥੱਲੇ ਉਹ ਯੂਨਿਟ ਬਣਾਉਣ।
ਹੂੰ
ਨੌਜਵਾਨੀ ਇਹਨਾਂ ਨਾਲ ਹੈਗੀ ਆ, ਇਸ ਗੱਲ ਤੋਂ ਅਸੀਂ ਮੁੱਕਰ ਨਹੀਂ ਸਕਦੇ। ਇੱਕ ਢਾਂਚਾ ਚੁਣਨ, ਜਿਵੇਂ ਇੱਕ ਪਿੰਡ ਦੇ ਵਿੱਚ ਪੰਜ ਆਗੂ ਚੁਣਨੇ ਨੇ, ਇੱਕ ਪ੍ਰਧਾਨ, ਜਨਰਲ ਸਕੱਤਰ। ਜੇ ਪੰਜ ਜ਼ਿਲ੍ਹਿਆਂ 'ਚ ਇੱਕ ਬੰਦਾ ਆਪਣੀ ਕਮੇਟੀ ਬਣਾ ਜੇ, ਮਤਲਬ ਫਿਰ ਡਰ ਲੱਗ ਗਿਆ, ਸਾਡੀ ਸੀ I D ਬਾ ਕੇ ਇਕੱਲੇ ਇਕੱਲੇ ਬੰਦੇ ਵਰ ਜਾਂਦੀ ਹੈ। ਉਹ ਐਂ ਤਾਂ ਇਹਨਾਂ ਦਾ ਇੰਨੇ ਇੰਨੇ ਇਕੱਠੇ ਕਰ। ਮੈਂ ਕੱਲ੍ਹ ਦੀ ਇੱਕ ਹੈਰਾਨ ਦੀ ਗੱਲ ਦੱਸਾਂ, ਕੱਲ੍ਹ ਇੰਟੈਲੀਜੈਂਸੀ ਵਾਲੇ ਮੇਰੇ ਕੋਲ ਆ ਗਿਆ, ਆਪਾਂ ਇਕੱਠ ਕਰਦੇ ਮਾਨਸਾ ਮੰਡੀ।
ਜੀ
ਮੈਂ ਕਿਹਾ ਵੀ ਸਾਡਾ ਟਰੈਕਟਰ ਕਿੰਨੇ ਆਉਣਗੇ ਮਾਨਸਾ ਤਹਿਸੀਲ ਦੇ? ਸੱਚੀ ਲੈ ਮੈਂ ਕਮਾਲ ਮੰਨ ਗਿਆ। ਕਹਿੰਦਾ ਤੁਹਾਡੀ ਕਿੰਨੀ ਸਮਝ ਹੈ?
ਹੂੰ
ਮੈਂ ਕਿਹਾ ਮੇਰੀ ਤਾਂ ਸਮਝ ਹੈ ਵੀ ਦੋ ਸੌ ਟਰੈਕਟਰ ਆਊਗਾ। ਕਹਿੰਦਾ ਨਹੀਂ ਪ੍ਰਧਾਨ ਜੀ, ਸੌ ਤੋਂ ਦਸ ਟਰੈਕਟਰ ਟੱਪਣਗੇ।
ਅੱਛਾ।
ਮੈਂ ਹੈਰਾਨ ਮੰਨ ਗਿਆ, ਇੱਕ ਸੌ ਦਸ ਟਰੈਕਟਰ ਹੀ ਹੋਇਆ। ਇੱਥੋਂ ਤੱਕ ਇਹਨਾਂ ਦੀ ਨਿਗਾਹ। ਮਤਲਬ ਹੁਣ ਜੇ ਇਹ ਚਾਹੇ ਲੱਖਾ ਸਿਧਾਣਾ ਚਾਹੇ ਕੋਈ ਨਾ, ਮੈਂ ਨੌਜਵਾਨ ਨੇ ਲੜਨਗੇ, ਅਸੀਂ ਤਾਂ ਬੁੱਢੇ ਹੋ ਗਏ, ਆਉਣ ਵਾਲੇ ਕਮਾਂਡ ਸਾਂਭਣਗੇ ਲੜਨ ਵਾਲੇ ਲੋਕ ਲੋਕਾਂ ਵਾਸਤੇ। ਇਹਨਾਂ ਨੂੰ ਥੱਲੇ ਆਪਦੀਆਂ ਕਮੇਟੀਆਂ ਬਣਾਉਣੀਆਂ ਚਾਹੀਦੀਆਂ ਨੇਗੀਆਂ। ਕਮੇਟੀਆਂ ਬਣਾ ਕੇ ਹੁਣ ਪੰਜ ਚਾਰ ਜ਼ਿਲ੍ਹਿਆਂ 'ਚ ਕਮੇਟੀਆਂ ਬਣ ਜਾਣ, ਇੱਕ ਸਟੇਟ ਦਾ ਪ੍ਰਧਾਨ ਬਣ ਜੇ, ਕੋਈ ਜ਼ਿਲ੍ਹੇ ਦਾ ਪ੍ਰਧਾਨ ਬਣ ਜੇ, ਕੋਈ ਪਿੰਡ ਦਾ ਪ੍ਰਧਾਨ ਬਣ ਜੇ, ਬਲਾਕ ਦਾ ਪ੍ਰਧਾਨ ਬਣ ਜੇ। ਹੁਣ ਸਾਡੀਆਂ ਅਸੀਂ ਅਨਪੜ੍ਹ ਲੋਕ ਹਾਂ ਜੇ ਕਹਿ ਦਈਏ, ਜਿਹੜੇ ਕਿਸਾਨ ਲੀਡਰ ਕੋਈ ਬਾਹਲੇ ਨਹੀਂ ਪੜ੍ਹੇ, ਕੁਛ ਲੀਡਰ ਸਾਡੇ ਪੜ੍ਹੇ ਨੇ, ਇਹ ਸਾਡੇ ਕਿਵੇਂ ਚੱਲਦੀਆਂ? ਹੁਣ ਮੇ ਮੇਰੀ ਜਥੇਬੰਦੀ ਹੈ, ਮੈਂ ਬਿਲਕੁਲ ਅਨਪੜ੍ਹ ਹਾਂਗਾ। ਇੱਕ ਤਰੀਕ ਨੂੰ ਮੀਟਿੰਗ ਹੋਊਗੀ ਹੋਊਗੀ, ਚਾਹੇ ਪ੍ਰਧਾਨ ਦਾ ਪਿਓ ਮਰ ਜੇ।
ਹੂੰ
ਮੇਰੀ ਗੱਲ ਸੁਣ, ਵੀ ਉੱਥੇ ਨਾ ਬੁੜੇ ਨੂੰ ਫੂਕ ਦਾਂਗੇ ਤੇ ਨਾਲੇ ਮੀਟਿੰਗ ਕਰ ਲਾਂਗੇ। ਉੱਥੇ ਉਹ 'ਚ ਬੈਠਣਾ ਕੀ ਨੇ ਅਧਿਕਾਰ ਸਟੇਟ ਦੇ ਆਗੂਆਂ ਨੂੰ, ਤੇ ਤੇਰਾ ਸਾਹਿਬ ਭਲਾ ਕਰੇ ਜ਼ਿਲ੍ਹੇ ਦੇ ਜਨਰਲ ਸਕੱਤਰ, ਪ੍ਰਧਾਨ ਤੇ ਖਜ਼ਾਨਚੀ, ਜਿੰਨੇ ਆਪਣੇ ਜ਼ਿਲ੍ਹੇ ਯੂਨਿਟ ਉਹ ਬੰਦੇ ਬੈਠਣਗੇ। ਫਿਰ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਹੋਣਗੀਆਂ, ਫਿਰ ਬਲਾਕਾਂ ਦੀਆਂ ਮੀਟਿੰਗਾਂ, ਜਿਹੜੇ ਸਾਡੇ ਅੱਛੇ ਪਿੰਡ ਨੇ ਉਹ ਪਿੰਡਾਂ ਦੀਆਂ ਮੀਟਿੰਗਾਂ। ਇਹਨਾਂ ਨੂੰ ਇਹ ਮੈਂ ਜਿਹੜਾ ਤੇ ਸਰਕਾਰ ਨੇ ਪਰਚਾ ਦਰਜ ਕੀਤਾ ਹੈਗਾ ਭਾਨੇ ਤੇ ਸਿੱਧੂ ਤੇ, ਮੈਂ ਸਮਝ ਲਈ ਗੱਲ ਦੀ ਨਿਖੇਧੀ ਕਰਦਾ। ਨਹੀਂ ਸਰਕਾਰ ਨੂੰ ਇਹ ਪੰਗੇ ਲੈਣੇ ਚਾਹੀਦੇ। ਕੀ ਹੋ ਗਿਆ ਜੇ ਕਿਸੇ ਨੇ ਮਾੜਾ ਮੋਟਾ ਕੁਝ ਕਹਿਤਾ? ਇਸ ਗੱਲ ਦੀ ਮੈਂ ਪੰਜਾਬ ਕਿਸਾਨ ਯੂਨੀਅਨ ਨਿੰਦਾ ਕਰਦਾ, ਉਹਨੂੰ ਛੇਤੀ ਤੋਂ ਛੇਤੀ ਰਿਹਾ ਕਰਨ। ਚੱਲ ਹਾਂ, ਮੈਨੂੰ ਪਤਾ ਲੱਗਿਆ ਕੱਲ੍ਹ ਨੂੰ ਕਿਤੇ ਉਹ ਰੋਕਣਗੇ, ਜੇ ਮੇਰੇ ਕੋਲ ਹਜੇ ਤੱਕ ਕੋਈ ਫੋਨ ਨਹੀਂ ਆਇਆ ਜੀ। ਸਾਡੇ ਨੇੜੇ ਵਾਲੇ ਵਰਕਰਾਂ ਨੂੰ ਮੈਂ ਤੁਹਾਡੇ ਰਾਹੀਂ ਕਹਿਣਾ ਉੱਥੇ ਹਾਜ਼ਰੀ ਲਵਾਉਣ ਜਾ ਕੇ।
ਪੂਰਾ ਸਾਥ ਦਿਓਗੇ?
ਹਾਂ, ਮੈਂ ਕਹਿੰਦਾ ਜਦੋਂ ਕਹੀ ਦਿੱਤਾ ਵੀ ਜਿੱਥੇ ਮਤਲਬ ਜੇ ਸੱਦਣਗੇ, ਜਿੱਦੇ ਤੱਕ ਕਿਸੇ ਮੀਟਿੰਗ ਸੱਦਣ ਉਹਦੇ ਮੀਟਿੰਗ ਜਾਵਾਂਗੇ। ਤੇ ਜੇ ਮਤਲਬ ਇੱਥੇ ਸਾਡੇ ਕੋਈ ਨੇੜੇ ਵਰਕਰ ਬੈਠੇ ਨੇ, ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਵੀ ਉਹਨੂੰ ਸਾਥ ਦੇਣ ਉਹਨਾਂ ਦਾ।
ਨੌਜਵਾਨਾਂ ਦੀ ਅਗਵਾਈ ਦੀ ਗੱਲ ਕੀਤੀ ਹੈ, ਜਿਵੇਂ ਕਿਸਾਨ ਅੰਦੋਲਨ 'ਚ ਵੀ ਨੌਜਵਾਨ ਜਿਵੇਂ ਲੱਖਾ ਸਿਧਾਣਾ, ਦੀਪ ਸਿੱਧੂ, ਇਹਨਾਂ ਵੱਲੋਂ ਵੀ ਅਗਵਾਈ ਕਰਨ ਦੀ ਕੋਸ਼ਿਸ਼ ਕੀਤੀ। ਉਦੋਂ ਕਿਸਾਨ ਜਥੇਬੰਦੀਆਂ ਫਿਰ ਸਵਾਲ ਚੁੱਕਦੀਆਂ ਸੀ, ਉਦੋਂ ਫਿਰ ਉਹ ਉਦੋਂ ਕਿਉਂ ਚੁੱਪ ਸੀ?
ਹਾਂ, ਉਦੋਂ ਨਾ ਮੇਰੀ ਗੱਲ ਸੁਣੋ ਵੀ ਕਿਸੇ ਬੰਦੇ ਨੇ ਵਿਆਹ ਧਰਿਆ ਹੋਵੇ, ਜੇ ਕੋਈ ਕਾਰਡ ਦੇਵੇ ਫਿਰ ਜਾਂਦਾ ਨਾ, ਉੱਥੇ ਜਾਂਦਾ ਨਿਕਲਾ।
ਹੂੰ
ਉਹ ਅਸੀਂ ਬੱਤੀ ਜਥੇਬੰਦੀਆਂ ਉੱਥੇ ਆਪਦਾ ਅੰਦੋਲਨ ਲੈ ਕੇ ਗਏ ਸੀ, ਇਹ ਇੱਕ ਬਾਹਰੋਂ ਗਏ ਸੀਗੇ। ਇਹ ਮਤਲਬ ਹੁਣ ਮੈਂ ਫਿਰ ਉੱਥੇ ਗੱਲ ਦੁਹਰਾਉਣੀ ਪਊਗੀ। ਇਹ ਕਿ ਸਾਨੂੰ ਕਹਿੰਦੇ ਨੇ ਬੁੜਿਆਂ ਦੀਆਂ ਲੱਤਾਂ 'ਚ ਜਾਨ ਨਹੀਂ, ਇਹ ਬੁੱਢੇ ਲੀਡਰ ਨੇ, ਕੁਛ ਨਹੀਂ ਕਰ ਸਕਦੇ, ਫਲਾਨੇ ਕਰ ਸਕਦੇ। ਉੱਥੇ ਤਲਖੀ ਵੀ ਹੋ ਜਾਂਦੀ ਹੈਗੀ, ਠੀਕ ਹੈ ਨਾ ਗੱਲ। ਕੋਈ ਸਾਨੂੰ ਬਾਹਰੋਂ ਰਾਏ ਦੇ ਸਕਦੇ ਵੀ ਤੁਸੀਂ ਐਂ ਕਰੋ, ਐਂ ਕਰੋ, ਕਰ ਸਕਦਾ। ਹੁਣ ਜਦੋਂ ਤਲਖੀ ਵਾਲੀ ਗੱਲ ਕਹੂਗਾ ਉਦੋਂ ਤਲਖੀ ਹੋ ਜਾਂਦੀ ਹੈਗੀ।
ਹੂੰ
ਕੋਈ ਸਾਡਾ ਕੋਈ ਰੌਲਾ ਨਹੀਂ ਸੀਗਾ, ਅੰਦੋਲਨ ਉਹ ਵੀ ਜਿੱਤਣਾ ਚਾਹੁੰਦੇ ਸੀ। ਹੁਣ ਫਰਕ ਕਿੱਥੇ ਪਿਆ ਦੇਖ ਲਓ। ਅਸੀਂ ਸਰਕਾਰ ਕਹਿੰਦੀ ਵੀ ਅਸੀਂ ਲਾਲ ਕਿਲੇ ਤੇ ਜਾਣ ਨਹੀਂ ਦਿੰਦੇ, ਮੇਰੀ ਗੱਲ ਸਮਝ ਗਿਆ। ਅਸੀਂ ਤਿੰਨ ਮੀਟਿੰਗਾਂ ਮੈਂ ਉੱਥੇ ਆ, ਮੈਂ ਦਫ਼ਤਰ 'ਚ ਬੈਠਾ, ਜਿਹੜੇ ਸਾਡੇ ਤਿੰਨ ਵਾਰ ਬੰਦੇ ਭੇਜੇ। ਪਹਿਲਾਂ ਪੁੱਛਿਆ ਜਾ ਕੇ, ਕਹਿੰਦੇ ਕੀ ਕਰੋਗੇ? ਅਸੀਂ ਵੀ ਲਾਲ ਕਿਲੇ ਪਰੇਡ ਕਰਾਂਗੇ। ਜਮਾ ਨਹੀਂ ਕਰਨ ਦਿੰਦੇ।
ਹੂੰ
ਉਹ ਮੁੜੇ ਕਹਿੰਦੇ ਜਵਾਬ ਤੇ ਅਸੀਂ ਕਿਹਾ ਚੰਗਾ ਐਂ ਕੋ ਪੁੱਛ ਕੇ ਉਹ ਵੀ ਰਿੰਗ ਰੋਡ ਤੱਕ ਕਰ ਲਈਏ। ਉਹ ਸਾਡੇ ਜੋ ਲੀਡਰ ਨੇ ਕਿ ਰਿੰਗ ਰੋਡ ਕਹਿੰਦੇ ਜਮਾ ਨਹੀਂ ਕਰਨ ਦਿੰਦੇ।
ਉਹ ਤਾਂ ਕਹਿੰਦੇ ਪਹਿਲਾਂ ਤੋਂ ਲੀਡਰਾਂ ਦਾ ਪ੍ਰੋਗਰਾਮ ਦਿੱਤਾ ਹੋਇਆ ਸੀ ਇਹ ਤਾਂ।
ਸੁਣ ਲਓ, ਸੁਣ ਸੁਣ, ਨਹੀਂ ਤੁਸੀਂ ਮੇਰੀ ਗੱਲ, ਮੈਂ ਮੈਨੂੰ ਮੇਰੇ ਕੋਈ ਦੱਸ ਦਿੰਦੇ। ਫੇਰ ਉਹ ਆ ਕੇ ਕਹਿੰਦੇ ਜਦੋਂ ਜਵਾਬ, ਅਸੀਂ ਕਿਹਾ ਵੀ ਕਿੱਥੋਂ ਤੱਕ ਕਰਨ ਦਾ ਪੁੱਛ ਕੇ। ਉਹ ਕਹਿੰਦੇ ਸੌ ਕਿਲੋਮੀਟਰ ਤੋਂ। ਅਸੀਂ ਮਾਰਕਸ ਪੜ੍ਹਿਆ, ਮਾਰਕਸ ਨੇ ਹਮੇਸ਼ਾ ਵਾਸਤੇ ਕਿਹਾ ਹੈ ਵੀ ਜੇ ਦੁਸ਼ਮਣ ਉੱਤੇ ਚੜ੍ਹਦਾ ਫਿਰ ਚਾਰ ਕਦਮਾਂ ਪਿੱਛੇ ਹਟ ਜਾਓ, ਤੇ ਜੇ ਪਿੱਛੇ ਹਟਦਾ ਫਿਰ ਪੰਜ ਕਦਮ ਉਹਦੇ ਉੱਤੇ ਚੜ੍ਹ ਜਾਓ।
ਹੂੰ
ਉਹਦੇ ਸਰਕਾਰ ਦਾ ਪੱਕਾ ਮਸਲਾ ਸੀ ਸਾਡੇ ਤੇ ਹਮਲਾ ਕਰਨਾ ਸੀਗਾ। ਅਸੀਂ ਉਹ ਸਾਰਾ ਸਮਝਦੇ ਸੀ ਇਸ ਗੱਲ ਨੂੰ ਵੀ ਹੁਣ ਸਾਨੂੰ ਅਸੀਂ ਤਾਂ ਇੱਥੋਂ ਤੱਕ ਵੀ ਆ ਗਏ ਜੀ ਪੋਸਟਪੋਨ ਕਰ ਦਿਓ ਵੀ ਦੋ ਨੂੰ ਖੰਡਿਆ ਨਾ ਲਈਏ, ਕਿਤੇ ਪੰਗਾ ਪੈ ਜੇ। ਕਿਉਂ ਇਹ ਗੱਲ ਕਹੀਏ? ਬਾਈ ਤਰੀਕ ਨੂੰ ਤੋਮਰ ਨਾਲ ਮੀਟਿੰਗ ਹੁੰਦੀ ਹੈ, ਰਾਜੇਵਾਲ ਖੜਾ ਹੈ, ਮੈਂ ਖੜਾ ਸੀ, ਤਿੰਨ ਚਾਰ ਲੀਡਰ ਖੜੇ ਆ, ਤੋਰ ਬੈਠਾ। ਉਹਨੇ ਮੁੱਛਾਂ 'ਚ ਹੱਸ ਕੇ ਕਿਹਾ, ਕਹਿੰਦਾ ਕਿਸਾਨ ਲੀਡਰ ਹੁਣ ਤੁਸੀਂ ਆਪਦੀ ਪਰੇਡ ਕਰ ਲਓ, ਅਸੀਂ ਆਪਦੀ ਕਰ ਲਾਂ।
ਹੂੰ
ਮੈਂ ਰਾਜੇਵਾਲ ਨੂੰ ਕਿਹਾ ਤਾਣੀ ਤਾਂ ਬੋਲ ਲਈ, ਹੁਣ ਤੁਹਾਡੇ ਸਾਹਮਣੇ ਫਿਰ ਚਾਹੇ ਗਲਤੀ ਤਲਖੀ ਹੋ ਜੇ ਕਿ ਰਾਤ ਨੂੰ ਫਿਰ ਲੱਖੇ ਵਾਲਿਆਂ ਨੇ ਸਾਡੀ ਸਟੇਜ ਤੇ ਕਬਜ਼ਾ ਕਰੇ ਨਹੀਂ। ਸਟੇਜ ਤਾਂ ਉਹ ਸਾਡੀ ਸੀ ਨਾ।
ਹੂੰ ਉਹ ਲੋਕ ਲੋਕਾਂ ਦੀ ਸਟੇਜ ਨਹੀਂ।
ਨਹੀਂ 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 ਬੱਤੀ ਜਥੇਬੰਦੀਆਂ ਨੇ ਲਾਈ ਤੀ, ਜਿੱਦੇ ਪਹਿਲੇ ਦਿਨ ਜਾ ਕੇ ਦਸ ਹਜ਼ਾਰ ਰੁਪਈਆ ਜੇਬ ਚੋਂ ਦਿੱਤਾ ਸੀ ਸਾਰੀਆਂ ਜਥੇਬੰਦੀਆਂ ਨੇ, ਤਿੰਨ ਸਵਾ ਉਦੋਂ ਬਾਅਦ ਰੁਪਈਏ ਵਾਧੂ ਆ ਗਏ ਸਾਡੇ ਮੁੜੇ।
ਹੂੰ
ਮੈਂ ਨਹੀਂ ਕਹਿੰਦਾ ਉਹ ਸਟੇਜ ਸਾਡੀ ਸੀ, ਮਤਲਬ ਕਿਸੇ ਦੀ ਸਟੇਜ ਤੇ ਜਾਵਾਂਗੇ ਬੱਚੇ ਰਾਤ ਨੂੰ ਐਲਾਨ ਕਰਤਾ ਉਹਨਾਂ ਨੇ, ਕਹਿੰਦੇ ਵੀ ਇਹ ਕਰਤਾ ਫਲਾਣਾ, ਉਹ ਸਾਡੇ ਵਾਲੇ ਮੈਂ ਕਿਹਾ ਨਾ ਆਪਾਂ ਨੂੰ ਉੱਥੇ ਜਾਣ ਦੀ ਲੋੜ ਨਹੀਂ, ਕੋਈ ਗੱਲ ਨਹੀਂ। ਫੇਰ ਅਸੀਂ ਤੈਅ ਕਰ ਲਿਆ ਵੀ ਇੱਥੋਂ ਦੀ ਲੰਘਾਂਗੇ। ਫੇਰ ਉਹਨਾਂ ਨੇ ਉੱਥੋਂ ਮਤਲਬ ਤੁਰਨਾ ਸੀ ਗਿਆਰਾਂ ਵਜੇ ਦੀ, ਸੱਤ ਵਜੇ ਉਹ ਤੋੜ ਤੇ ਬਾਡੀਗਾਰਡ ਮਤਲਬ ਠੀਕ ਹੈ। ਮੈਂ ਕਿਹਾ ਜਿਹੜੇ ਰਸਤੇ ਅਸੀਂ ਲੰਘੇ ਸਾਡੇ ਤੇ ਫੁੱਲ ਵਰਸੇ, ਤੇ ਜਿਹੜੇ ਰਿੰਗ ਰੋਡ ਤੇ ਗਏ ਡੰਡੇ ਪਏ, ਉੱਥੇ ਸਾਡੇ ਦੋ ਨੌਜਵਾਨ ਸ਼ਹੀਦ ਹੋ ਗਏ। ਮੈਂ ਤੁਹਾਡੇ ਸਾਹਮਣੇ ਨੁਕਸਾਨ ਕਿੱਡਾ ਨੁਕਸਾਨ ਹੋਇਆ ਜੇ ਗੱਲ ਤੋਂ।
ਹੂੰ
ਸਾਨੂੰ ਦੇਖਣਾ ਪਊ, ਦੁਸ਼ਮਣ ਹਮੇਸ਼ਾ ਵਾਸਤੇ ਪਿੱਛੇ ਹਟਣਾ ਵੀ ਪੈ ਜਾਂਦਾ।
ਉਹ ਜਿਹੜਾ ਲਾਲ ਕਿਲੇ ਤੇ ਝੰਡਾ ਝੁਲਾਇਆ ਉਹ ਤਾਂ ਨਹੀਂ ਕਿਤੇ ਚੁੱਭਦਾ ਸੀ ਕਿਸਾਨ ਜਥੇਬੰਦੀਆਂ ਨੂੰ?
ਸਾਨੂੰ ਕਿਸੇ ਦੀ ਕੋਈ ਗੱਲ ਨਹੀਂ ਚੁੱਭਦੀ, ਨੱਬੇ ਬਿਲ ਨਹੀਂ ਨਹੀਂ ਬਿਲਕੁਲ ਨਹੀਂ ਚੁੱਭਦੀ।
ਜਿਹੜਾ ਉਹ ਝੰਡਾ ਨੁਕਸਾਨ ਹੋਇਆ ਉਹਦੇ ਨਾਲ ਕਿ ਫਾਇਦਾ ਹੋਇਆ?
ਪਰ ਸਾਡਾ ਪ੍ਰੋਗਰਾਮ ਤੈਅ ਕੀ ਹੈ, ਜਿਹੜੇ ਲੀਡਰ ਉੱਥੇ ਲੜ ਰਹੇ ਨੇ, ਜੇ ਸਾਡਾ ਪ੍ਰੋਗਰਾਮ ਅਸੀਂ ਕਿਸੇ ਨੇ ਕਿਹਾ ਵੀ ਅਸੀਂ ਲਾਲ ਕਿਲੇ ਦੇ ਝੰਡਾ ਚੜਾਵਾਂਗੇ, ਫੇਰ ਅਸੀਂ ਭੱਜਦੇ ਹਾਂ, ਮਾੜੀ ਗੱਲ ਆ।
ਹੂੰ
ਮੇਰੀ ਗੱਲ ਸਮਝ ਗਏ ਨਾ ਸਮਝ ਗਏ? ਸਾਡਾ ਪ੍ਰੋਗਰਾਮ ਸੀ ਪਰੇਡ ਕਰਾਂਗੇ। ਪਰੇਡ ਸਰਕਾਰ ਨੇ ਕੱਸ ਲਿਆ ਵੀ ਇਹਨਾਂ ਦਾ ਅੰਦੋਲਨ ਪੱਟਾਂਗੇ, ਠਾਵਾਂਗੇ, ਕਰਤੀ ਸੀ ਉਹ ਅਸੀਂ ਉਹਦੀਆਂ ਦੋ ਕਰਮਾਂ ਪਿੱਛੇ ਹਟ ਗਏ ਇਸ ਗੱਲ ਤੇ ਗੱਲ ਗਏ। ਚਲੋ ਕਿਸੇ ਨੇ ਚੜ੍ਹਾਤਾ, ਕੋਈ ਉਹਨੂੰ ਠੀਕ ਕਹਿੰਦਾ, ਕੋਈ ਗਲਤ ਕਹਿੰਦਾ, ਪਰ ਸਾਡਾ ਕੋਈ ਪ੍ਰੋਗਰਾਮ ਨਹੀਂ ਸੀ ਵੀ ਅਸੀਂ ਲਾਲ ਕਿਲੇ ਝੰਡਾ ਚੜਾਵਾਂਗੇ।
ਢਾਹ ਲੱਗੀ ਕਹਿ ਕਹਿੰਦੇ ਕਿ ਫਤਿਹ ਹੋਇਆ ਕੰਮ।
ਮੈਂ ਕਹਿੰਦਾ ਅੰਦੋਲਨ ਤੋਂ ਮਥੇ ਉਹ ਚੀਜ਼ ਤੋਂ ਬਾਹਰ ਜਾਣਾ, ਉਹਨੂੰ ਉਹਨੂੰ ਕੁਛ ਹੀ ਕਹਿ ਲਓ, ਮਤਲਬ ਉਹ ਤੋਂ ਬਾਹਰ ਜਾਣਾ, ਬਾਗੀ ਹੋ ਕੇ ਕੰਮ ਕਰਨਾ।
ਹੂੰ ਹੂੰ
ਬਾਗੀ ਤਾਂ ਸਾਡਾ ਘਰ ਦਾ ਮੁੰਡਾ ਕੋਈ ਹੋ ਜੇ, ਉਹ ਘਰ ਉੱਜੜ ਜਾਂਦਾ।
ਹੂੰ
ਅੰਦੋਲਨ ਦੇ ਵਿੱਚ ਤਾਂ ਬਾਗੀ ਬੰਦੇ ਹੋ ਜਾਣ, ਮਤਲਬ ਉਹ ਕਿੱਥੋਂ ਤੱਕ ਗੱਲ ਬਾਗੀ ਇਕੱਲੇ ਨਹੀਂ ਗਏ ਵੀ ਕਰ ਛੇ ਸੱਤ ਲੀਡਰ ਸਾਡੇ ਕਹਿੰਦੇ ਸਾਡੇ ਚੋਂ ਬਾਗੀ ਹੋਏ ਹੋਏ ਸੀ। ਅਸੀਂ ਬੱਤੀ ਜਥੇਬੰਦੀਆਂ ਦੀਆਂ ਛੇ ਸਾਡੇ ਚੋਂ ਵੀ ਬਾਗੀ ਹੋਈਆਂ ਹੋਈਆਂ ਸੀ, ਉਹ ਗਏ ਇਹਨੂੰ ਉੱਥੇ ਕਦੋਂ ਮਤਲਬ ਕਹਿੰਦੇ।
ਹੂੰ ਫਿਰ ਇਹ ਗੱਲ ਤਾਂ ਇੱਥੇ ਇਹ ਵੀ ਆਉਂਦੀ ਹੈ ਵੀ ਜਿਵੇਂ ਉਹ ਪੈਗ ਲਾਉਣ ਵਾਲੀਆਂ ਗੱਲਾਂ ਤੋਮਰ ਦੇ ਘਰ ਦੇ ਨਾਲ ਜਾਂ ਦੂਜੀਆਂ ਸਮਝੌਤੇ ਵਾਲੀਆਂ ਚਿੱਠੀਆਂ ਦੀ ਗੱਲ, ਜਿਵੇਂ ਡੱਲੇਵਾਲ ਸਾਹਿਬ ਇਲਜ਼ਾਮ ਲਾਉਂਦੇ ਆ ਜਥੇਬੰਦਕ ਢਾਂਚੇ ਦੇ ਵਿੱਚੋਂ ਤੁਹਾਡੇ ਉਹ ਵੀ ਤਾਂ ਤੁਹਾਡੇ ਹੀ ਸੀ।
ਮੇਰਾ ਖਿਆਲ ਹੈ ਕੋਈ ਪੇਗ ਵਾਲੀਆਂ ਗੱਲਾਂ ਨਹੀਂ। ਗੱਲ ਜੇ ਦੋ ਮੁਲਕਾਂ ਦੀ ਮਤਲਬ ਜੰਗ ਲੱਗੀ ਹੋਵੇ, ਗੱਲਬਾਤ ਚੱਲਦੀ ਰਹਿੰਦੀ ਹੁੰਦੀ ਹੈ।
ਹੂੰ
ਉਹ ਚਿੱਠੀ ਰਾਹੀਂ ਚੱਲ ਜੇ, ਉਹ ਬਹਿ ਕੇ ਚੱਲ ਜੇ। ਜੇ ਅਸੀਂ ਗੱਲ ਹੀ ਨਹੀਂ ਕਰਾਂਗੇ, ਗੱਲ ਫਿਰ ਕਿਵੇਂ ਬਣੂਗੀ?
ਹੂੰ
ਹੁਣ ਘੱਟੋ ਘੱਟ ਮੇਰਾ ਖਿਆਲ ਬਾਰਾਂ ਤਾਂ ਮੀਟਿੰਗਾਂ ਹੋਈਆਂ ਆਪਣੀਆਂ ਮੰਤਰੀਆਂ ਦੇ ਨਾਲ, ਤੁਹਾਡੇ ਸਾਹਮਣੇ ਹੋਈਆਂ, ਤੋਂ ਇੱਕ ਮੀਟਿੰਗ ਤੋਮਰ ਨਾਲ, ਗਿਆਰਾਂ ਇੱਕ ਸ਼ਾਹ ਨਾਲ, ਗਿਆਰਾਂ ਤੋਮਰ ਨਾਲ। ਉਹ ਗੱਲਬਾਤ ਵੀ ਚੱਲਦੀ, ਉਹ ਲੀਡਰ ਰਾਹੀਂ ਗੱਲ ਕਰਦੇ ਹੁੰਦੇ ਨੇ, ਹੋਰ ਕੀ ਕਰਦੇ ਨੇ? ਉਸ ਹਰ ਅਸੀਂ ਹਿਰਕ ਚਾਹੁੰਦੇ ਸਾਡਾ ਲੀਡਰ ਵੀ ਸਾਡਾ ਅੰਦੋਲਨ ਸਹੀ ਤਰੀਕੇ ਦੇ ਨਾਲ ਸਿਰੇ ਚੜ੍ਹੇ, ਹਿਰਕ ਚਾਹੁੰਦਾ ਸੀਗਾ। ਗੱਲ ਕਰਨਾ ਕੋਈ ਨਾ, ਜਿਹੜਾ ਆ ਕੇ ਦੂਸ਼ਣ ਲਾਉਣੇ ਮਾੜੀ ਗੱਲ ਹੈ। ਮੈਂ ਸਾਡੇ ਮੈਂ ਤਾਂ ਸਾਡੇ ਬੱਤੀ ਦੇ ਬੱਤੀ ਲੀਡਰ ਨੂੰ ਕਹਿੰਦਾ ਇਮਾਨਦਾਰ ਨੇ, ਇਮਾਨਦਾਰ। ਸਾਡੀ ਲੜਨ 'ਚ ਫਰਕ ਹੈ, ਕੋਈ ਕਹਿੰਦਾ ਐਂ ਲੜਨਾ, ਕੋਈ ਕਹਿੰਦਾ ਐਂ ਲੜਨਾ, ਤਰੀਕੇ ਤਰੀਕੇ ਵੱਖਰੇ ਨੇ।
ਹੂੰ ਲੜਾਈ ਦਾ ਤਰੀਕਾ ਵੱਖਰਾ ਹੈ।
ਉੱਥੇ ਅਸੀਂ ਆਪ ਜਿਹੜੇ ਇੱਥੋਂ ਆਪਦੇ ਸਾਰੇ ਵਿਚਾਰ ਛੱਡ ਕੇ ਅਸੀਂ ਇੱਕ ਵਿਚਾਰ ਤੇ ਖੜੇ ਹੋਏ ਸੀ ਵੀ ਹੁਣ ਇੱਥੇ ਆਪਦੇ ਵਿਚਾਰਾਂ ਨੂੰ ਛੱਡ ਦੋ। ਮੈਂ ਖੁਦ ਆਪ ਵੀ ਜਿਹੜੇ ਕੋਈ ਸਾਡਾ ਵਿਚਾਰ ਸੀ ਵੀ ਇਨਕਲਾਬ ਕਰਨਾ, ਕੁਝ ਜਥੇਬੰਦੀਆਂ ਅਸੀਂ ਇਨਕਲਾਬ ਵਾਲੀਆਂ ਨਾ ਜਿਹੜੀਆਂ ਨੂੰ ਖੱਬੇ ਤਰੀਕੇ ਨੇ ਹੈਗੇ, ਪਰ ਅਸੀਂ ਉੱਥੇ ਇਨਕਲਾਬ ਬਾਰੇ ਗੱਲ ਨਹੀਂ ਕਰੀ ਨਾ ਵੀ ਇਕੱਲੇ ਆ ਕਾਨੂੰਨ ਰੱਦ ਕਰਾਉਣੇ ਨੇ। ਹੁਣ ਕਈ ਕਹਿੰਦੇ ਸੀ ਵੀ ਖਾਲਿਸਤਾਨ ਲਿਆਉਣਾ, ਅਸੀਂ ਕਿਹਾ ਵੀ ਨਹੀਂ ਨਹੀਂ, ਇਹ ਕਿੱਥੇ ਖਾਲਿਸਤਾਨ ਦਾ ਕੰਮ ਨਹੀਂ ਹੈਗਾ, ਇੱਥੇ ਆਏ ਆਪਾਂ ਤਿੰਨੇ ਕਾਨੂੰਨ ਰੱਦ ਕਰਾਉਣ। ਹੁਣ ਜਿਹੜਾ ਵੱਖਰਾ ਚੱਲੂਗਾ ਉਹ ਤਾਂ ਨੁਕਸਾਨ ਤਾਂ ਹੁੰਦਾ ਹੀ ਹੈ ਨਾ।
ਹੂੰ ਖਾਲਿਸਤਾਨ ਦੀ ਗੱਲਾਂ ਨਾਲ ਨੁਕਸਾਨ ਹੋਇਆ ਮੰਨਦੇ?
ਨੁਕਸਾਨ ਮਤਲਬ ਮੈਂ ਕਹਿੰਦਾ ਉੱਥੇ ਨਹੀਂ ਹੋਇਆ ਨੁਕਸਾਨ ਤਾਂ ਸਾਡਾ ਪੰਜਾਬ ਦੇ ਵਿੱਚ ਸਾਡਾ ਮੇਰਾ ਖਿਆਲ ਹੈ ਪੱਚੀ ਹਜ਼ਾਰ ਨੌਜਵਾਨ ਝੂਠੇ ਮੁਕਾਬਲਿਆਂ 'ਚ ਨੇ ਸ਼ਹੀਦ ਕਰਤਾ, ਉਹ ਵੀ ਵੱਡਾ ਸਾਡਾ ਨੁਕਸਾਨ ਹੀ ਹੈ ਜੇ ਆਪਾਂ ਗੱਲ ਕਰ ਲਈਏ।
ਹੂੰ
ਜੇ ਆਪਾਂ ਇਸ ਗੱਲ ਤੋਂ ਹੋਏ ਇਹ ਮਤਲਬ ਹੁੰਦਾ ਕਦੋਂ ਵੀ ਕੋਈ ਗੱਲ ਅਸੀਂ ਪਾਟਮੀ ਕਰਾਂਗੇ ਉਦੋਂ ਨੁਕਸਾਨ ਤਾਂ ਹੁੰਦਾ ਹੀ ਹੈ।
ਤੇਰਾਂ ਨੂੰ ਫਿਰ ਤਿਆਰੀ ਜਿਵੇਂ ਜਥੇਬੰਦੀਆਂ ਵੱਲੋਂ ਕੀਤੀ ਜਾ ਰਹੀ ਹੈ।
ਤੇਰਾਂ ਨੂੰ ਸਾਡੀ ਜਥੇਬੰਦੀ ਵੱਲੋਂ ਕੋਈ ਨਹੀਂ, ਜਿਹੜੀਆਂ ਸਾਡੀ ਬੱਤੀ ਜਥੇਬੰਦੀਆਂ ਚੋਂ ਜੇ ਉੱਥੇ ਜਾਣ ਦੇ ਤੁਰੀਆਂ ਨੇਗੀਆਂ ਨਵੀਆਂ, ਮੈਨੂੰ ਨਹੀਂ ਪਤਾ ਕਿ ਜਿੰਨੇ ਹਾਂ ਜਿੰਨੇ ਮੈਨੂੰ ਮੇਰੀ ਗੱਲ ਤਾਂ ਸੁਣੋ, ਜਿਹੜੀਆਂ ਅਸੀਂ ਬੱਤੀ ਉੱਥੇ ਲੜ ਕੇ ਆਏ ਆ ਉਹ ਜਾਣ ਚ ਚਾਰ ਜਥੇਬੰਦੀਆਂ ਉੱਥੇ, ਡੱਲੇਵਾਲ, ਸਰਜੀਤ ਫੂਲ, ਸੰਘਾ, ਬਲਦੇਵ ਸਰਸਾ, ਠੀਕ ਹੈ।
ਗੈਰ ਜਿਹੜਾ ਗੈਰ ਹੂੰ
ਉਹ ਚਾਰ ਦੇ ਨਾਲ ਹੋਰ ਕਿੰਨੀਆਂ ਰਲ ਗਈਆਂ ਤੇ ਬੱਤੀ ਚੋਂ ਚਾਰ ਕੱਢ ਮਗਰ ਕਹਿ ਰਹੀਆਂ, ਮਤਲਬ ਉਹ ਸਾਡੇ ਨਾਲ ਨੇ ਸਾਰੀਆਂ।
ਹੂੰ
ਅਸੀਂ ਸਾਡਾ ਪ੍ਰੋਗਰਾਮ ਜੋ ਜਾਂਦਾ ਹੈ ਵਧਾਈ ਦੇ ਪਾਤਰਾ, ਕੋਈ ਲੜਦਾ ਲੋਕਾਂ ਵਾਸਤੇ ਕਰਦਾ, ਮੈਂ ਤੇ ਮਾੜੀ ਗੱਲ ਤਾਂ ਨਹੀਂ ਕਹਿੰਦਾ। ਖਬਰ ਹੈ ਕੋਈ ਗੱਲ ਕੋਈ ਮੰਗ ਮਨਾਈ ਲਿਆਉਣ ਮੰਨੀ ਜਾਵੇ ਚੰਗੀ ਗੱਲ, ਮੈਂ ਕਹਿੰਦਾ ਕੋਈ ਮਾੜੀ ਗੱਲ ਹੈ? ਜੇ ਕੋਈ ਮੰਗ ਮੰਨਿਆ ਹੋਣਗੇ ਸ਼ਾਬਾਸ਼ ਇਹਦੇ ਮੈਂ ਗਿਆ।
ਨਹੀਂ, ਜਿਹੜੀਆਂ ਇਹ ਮੰਗਾਂ ਮੰਗੀਆਂ ਜਿਸ ਤਰੀਕੇ ਨਾਲ ਐਮਐਸਪੀ ਦੀ ਗੱਲ ਕਰ ਲਈਏ ਜਾਂ ਹੋਰ ਮੰਗਾਂ ਨੇ, ਲੱਗਦਾ ਨਹੀਂ ਸਾਥ ਦੇਣਾ ਚਾਹੀਦਾ ਸੀਗਾ?
ਉਹਨਾਂ ਇੱਕ ਪਖਾਣਾ ਪਾਉਂਦੇ ਹੁੰਦੇ ਨੇਗੇ, ਕੋਈ ਮੁੰਡੇ ਦਾ ਮਤਲਬ ਵਿਆਹ ਨਹੀਂ ਹੁੰਦਾ ਸੀਗਾ, ਉਹ ਕਹਿੰਦੇ ਮਤਲਬ ਕਿਸੇ ਮੱਥਾ ਟੇਕਣ ਵਗ ਗਿਆ, ਉਹ ਬੁੜੀ ਗਮਾਚ ਗਈ। ਉਹ ਕਹਿੰਦਾ ਬਾਬਾ ਸੁਧੋਈ ਲੈਣ ਤਾਂ ਆਪਦੇ ਵਾਸਤੇ ਤੇ ਬਾਪੂ ਦੀ ਵੀ ਖੋਈ, ਕਿਤੇ ਇਹ ਚੱਕਰ ਨਾ ਪੈ ਜੀ, ਉੱਥੇ ਥੋੜਾ ਜਿਹਾ ਬਚ ਕੇ ਚੱਲਣ ਦੀ ਲੋੜ ਹੈਗੀ।
ਹੂੰ
ਕਿਵੇਂ ਵੀ ਮਤਲਬ ਉੱਥੇ ਵੀ ਸਰ ਮਤਲਬ ਸਰਕਾਰ ਨੇ ਸਾਨੂੰ ਕਿਹਾ ਸੀ, ਅਸੀਂ ਕਿਹਾ ਵੀ ਸਰਕਾਰੀ ਰੇਟ ਦਿਓ, ਉਹ ਕਹਿੰਦੇ ਜਿੰਨਾ ਹਰਿਆਣੇ ਤੋਂ ਮਿਲਦਾ ਪੰਜਾਬ ਨੂੰ ਮਿਲਦਾ ਤੇ ਸਾਰਾ ਵੰਡ ਕੇ ਦੇ ਦਿੰਦੇ ਹਾਂ।
ਹੂੰ
ਫਿਰ ਤੁਹਾਨੂੰ ਆਪਣੀ ਕਿੰਨੀ ਖਰੀਦ ਪੰਜਾਬ ਕੋਲੇ ਛੇ ਪਰਸੈਂਟ, ਹਰਿਆਣੇ ਕੋਲੇ ਰਹੂਗੀ ਪੰਜ ਪਰਸੈਂਟ, ਦੂਜੀ ਸਾਰੀ ਬਾਹਰ ਵਗ ਜੂ। ਕਿਸੇ ਉਹ ਨਾ ਕਰਿਆ ਹੁਣ ਮਾੜਾ ਜਿਹਾ ਬਚ ਕੇ ਰਹਿਣੇ ਇਸ ਗੱਲ ਤੋਂ।
ਕਿਤੇ ਨਾ ਕਿਤੇ ਡਰ ਹੈਗਾ।
ਹਾਂ, ਡਰ ਹੋਊਗਾ ਕਿ ਸਰਕਾਰ ਨੇ ਕਿਹੜਾ ਐਲਾਨ ਕਰਤਾ ਵੀ ਸਾਰੇ ਭਾਰਤ ਦੇ ਵਿੱਚ ਸਰਕਾਰੀ ਖਰੀਦ, ਅਜੇ ਦੋ ਮਹੀਨੇ ਕਣਕ ਆਉਂਦੀ ਨਹੀਂ, ਵੋਟਾਂ ਉਦੋਂ ਪਹਿਲਾਂ ਪੈ ਜਾਣਗੀਆਂ, ਲੈ ਭਾਈ ਵੰਡ ਕੇ ਖਰੀਦੀ।
ਕਿਤੇ ਚੋਣਾਂ ਲੜਨ ਕਰਕੇ ਡਰਨ ਤਾਂ ਨਹੀਂ ਲੱਗ ਗਏ ਵੀ ਮੋਦੀ ਕਿਤੇ ਢਾਲੇ ਹੁਣ ਡੰਗ ਲੈ ਕੇ ਆ ਜੇ ਅੱਗੋਂ?
ਨਾ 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 ਨਾ, ਕਿਉਂ ਡਰਾਂਗੇ? ਚੋਣਾਂ ਸਾਰੇ ਲੋਕ ਲੜਦੇ ਨੇ, ਕੌਣ ਡਰਦਾ ਹੁੰਦਾ? ਸਰਪੰਚਾਂ ਵਾਸਤੇ ਲੋਕ ਪੂਛਾਂ ਚੱਕੀ ਬੰਦੇ, ਮੈਂ ਲੜਨਾ, ਰੁਪਈਏ ਲਾਉਣਗੇ, ਪਰ ਅਸੀਂ ਇਲੈਕਸ਼ਨ ਲੜਦੇ ਹਾਂ ਬਿਨਾਂ ਪੈਸੋਂ ਜਿਹੜਾ ਲੜਨਾ।
ਹੂੰ
ਹਾਂ, ਇੱਕ ਗੱਲ ਮੈਂ ਤੁਹਾਡੇ ਨਾਲ ਸਹਿਮਤ ਹਾਂ, ਇਲੈਕਸ਼ਨ ਲੜਨ ਨਾਲ ਸਾਡਾ ਹੋਇਆ ਨੁਕਸਾਨ ਹੈ, ਸਾਨੂੰ ਲੜਨੀ ਨਹੀਂ ਚਾਹੀਦੀ ਸੀ। ਚਲ ਕੁਝ ਵੀ ਹੋ ਗਿਆ ਉਹ ਉਹ ਮੰਨ ਲੈਣਾ ਕੋਈ ਮਾੜੀ ਚੀਜ਼ ਨਹੀਂ।
ਹੂੰ
ਮੇਰੀ ਗੱਲ ਸੁਣ, ਹਾਂ ਗਲਤ ਫੈਸਲਾ, ਬਿਲਕੁਲ ਗਲਤ।
ਵੀ ਗਲਤ ਫੈਸਲਾ ਸੀ
ਮਤਲਬ ਮੇਰਾ ਪਹਿਲਾਂ ਵੀ ਇਰਾਦਾ ਸੀ, ਮੈਨੂੰ ਤਾਂ ਮਜਬੂਰ ਕਰ ਲਿਆ ਸੀ, ਮੈਂ ਤਾਂ ਮੈਂ ਤਾਂ ਕਦੇ ਮੈਂ ਲੜਨਾ ਨਹੀਂ ਹੈਗਾ,
ਵੀ ਤੁਹਾਡਾ ਹੈਗਾ ਸੀ ਵੀ ਨਹੀਂ ਲੜਨਾ ਚਾਹੀਦਾ।
ਨਹੀਂ ਲੜਨਾ। ਮੇਰੀ ਤਾਂ ਪਾਰਟੀ ਹੈ ਨਾ, ਸੀਪੀਐਮ ਪਾਰਟੀ ਲੜਦੀ ਹੈ ਨਾ, ਮੇਰੇ ਕੋਲ ਲੜੂਗੀ ਉਹਨੂੰ ਵੋਟ ਪਾ ਦਾਂਗੇ ਉਹਦੀ ਜਾ ਕੇ, ਆਪਾਂ ਨੇ ਕਰਨਾ ਕੀ ਹੈ?
ਹੂੰ
ਇਹ ਸੀਗਾ।
ਪੰਜਾਬ ਦੇ ਜਿਸ ਤਰੀਕੇ ਦੇ ਹਾਲਾਤ ਬਣਦੇ ਜਾ ਰਹੇ ਆ, ਨਸ਼ਾ ਖਤਮ ਹੋ ਗਿਆ, ਭ੍ਰਿਸ਼ਟਾਚਾਰ ਨੂੰ ਲੈ ਕੇ ਜਿਸ ਤਰੀਕੇ ਨਾਲ ਮੁੱਖ ਮੰਤਰੀ ਦਾਅਵੇ ਕਰ ਰਹੇ, ਕਿਵੇਂ ਦੇਖਦੇ ਇਹਨਾਂ ਸਭ?
ਪੰਜਾਬ ਤਾਂ ਮਤਲਬ ਮੇਰਾ ਖਿਆਲ ਹੈ ਪਹਿਲਾਂ ਬਿਹਾਰ 'ਚ ਇਹ ਹਾਲ ਹੁੰਦਾ, ਕੋਈ ਬੰਦਾ ਹੁਣ ਪੰਜ ਹਜ਼ਾਰ ਰੁਪਏ ਲੈ ਕੇ ਬਾਹਰ ਤੁਰ ਨਹੀਂ ਸਕਦਾ। ਇੱਕ ਸਾਰਾ ਕਾਰਨ ਕੀ ਹੈ? ਇਕੱਲਾ ਸੀ ਸਾਡੇ ਲੁੱਟਣ ਵਾਲੇ ਲੋਕਾਂ ਨੂੰ ਦੋਸ਼ ਨਾ ਦਈਏ, ਬੇਰੁਜ਼ਗਾਰੀ ਹੈ।
ਹੂੰ
ਬੇਰੁਜ਼ਗਾਰੀ ਲਾ ਲਓ, ਨਾਲ ਨਸ਼ਾ ਲਾ ਲਓ, ਕੰਮ ਨਾ ਮਿਲਣਾ। ਫਿਰ ਹੁਣ ਅੱਜ ਕੱਲ੍ਹ ਨੌਜਵਾਨ ਨੇ ਬੰਦਾ ਹਰ ਇੱਕ ਸੋਚਦਾ ਵੀ ਮੈਨੂੰ ਕੱਪੜੇ ਵੀ ਦੀ ਲੋੜ ਹੈ, ਵਧੀਆ ਬੂਟਾਂ ਦੀ ਵੀ ਲੋੜ ਹੈਗੀ, ਇਹ ਰੁਜ਼ਗਾਰ ਦੇਣ। ਇਹੀ ਗੱਲ ਕਹਿਣਾ ਮੈਂ, ਇੱਕ ਗੱਲ ਤੇ ਜ਼ਰੂਰ ਕਹਿਣਾ, ਮੁਫਤਖੋਰੀ ਕਿਸੇ ਨੂੰ ਕੁਛ ਦੇਣ ਦੀ ਲੋੜ ਨਹੀਂ। ਹੁਣ ਕਿਸਾਨਾਂ ਨੂੰ ਬਿਜਲੀ ਫਰੀ ਦਿੱਤੀ, ਦਿਨ ਰਾਤ ਮੋਟਰਾਂ ਚੱਲੀਆਂ, ਪਾਣੀ ਥੱਲੇ ਲਾਤਾ। ਦੇਖੋ ਮੇਰੀ ਗੱਲ ਸੁਣੋ, ਛੇ ਸੌ ਯੂਨਿਟ ਦੇਤੀ, ਮਤਲਬ ਤੁਹਾਡੇ ਸਾਹਮਣੇ ਫੇਰ ਲਾ ਵੀ ਲਾ ਲਾ, ਉਹ ਕਹਿੰਦਾ ਛੇ ਸੌ ਦੇ ਪੈਸੇ ਤਾਂ ਦੇਣੀ ਨਹੀਂਗੇ। ਹਾਂ, ਮੁਫਤ ਦੇਣਾ ਕੀ ਚਾਹੀਦਾ? ਪੜ੍ਹਾਈ, ਇਲਾਜ, ਬੁਢੇਪਾ ਪੈਨਸ਼ਨ, ਬੇਰੁਜ਼ਗਾਰੀ ਭੱਤਾ। ਹੋਰ ਕਿਸੇ ਨੂੰ ਕੋਈ ਚੀਜ਼ ਮੁਫਤ ਨਹੀਂ ਦੇਣੀ ਚਾਹੀਦੀ। ਮੈਂ ਨਹੀਂ ਹੱਕ 'ਚ ਹੈਗਾ ਇਸ ਗੱਲ ਦੇ। ਦੂਜਾ, ਜੇ ਕੰਮ ਕਰੇਗਾ ਤਾਂ ਪੈਸੇ ਮਿਲਣਗੇ ਤੇ ਤੁਹਾਨੂੰ ਪੈਸੇ ਆਹ ਚੀਜ਼ਾਂ। ਹੁਣ ਇੱਕ ਦਿਨ ਮੇਰੇ ਕਾਕੇ ਦਾ ਨਵਾਂ ਸਵਾਲ ਹੋਆ ਕਰਿਆ ਕਿਸੇ ਪੱਤਰਕਾਰ ਨੇ, ਇੱਕ ਸਰਕਾਰ ਨੇ ਬਿਆਨ ਦਿੱਤਾ ਨਾ ਸੈਂਟਰ ਨੇ ਵੀ ਕਿਸਾਨਾਂ ਤੇ ਇਨਕਮ ਟੈਕਸ ਲਾਵਾਂਗੇ, ਮਤਲਬ ਉਹਨੂੰ ਕਹਾ ਤੇਰਾ ਕੀ ਇਰਾਦਾ? ਮੈਂ ਕਿਹਾ ਮੇਰਾ ਤਾਂ ਪੈਂਤੀ ਸਾਲ ਦਾ ਇਰਾਦਾ ਹੈ।
ਅਮੀਰ ਕਿਸਾਨਾਂ ਤੇ ਉਹਦੇ ਲਾਓ ਟੈਕਸ,
ਤੁਸੀਂ ਆਪਣੇ ਭਾਈ ਬਾਹਰ ਨਹੀਂ ਗਏ ਮੁੰਡੇ ਨੌਜਵਾਨ, ਮੇਰਾ ਪੋਤਾ ਹੁਣੀ ਗਿਆ ਕਰਨੈਲ ਦਾ ਪੋਤਾ, ਮਤਲਬ ਉੱਥੇ ਟੈਕਸ ਭਰਦਾ, ਉਹ ਦਿਹਾੜੀ ਕਰਕੇ ਟੈਕਸ ਭਰਦਾ। ਹਿਰਕ ਦੇ ਉੱਤੇ ਦੋ ਪਰਸੈਂਟ ਟੈਕਸ ਲੱਗਣਾ ਚਾਹੀਦਾ, ਚਾਹੇ ਮਜ਼ਦੂਰ ਹੈ, ਦੁਕਾਨਦਾਰ ਹੈ, ਕੋਈ ਵੱਡਾ, ਦੋ ਪਰਸੈਂਟ।
ਮਜ਼ਦੂਰਾਂ ਤੇ ਵੀ।
ਹਾਂ, ਹਰਕਤ ਜੇ ਇੱਕ ਮਜ਼ਦੂਰ ਪੰਜ ਸੌ ਰੁਪਇਆ ਦਿਹਾੜੀ ਲੈਂਦਾ, ਆਗੇ ਸਮਝ ਦੋ ਪਰਸੈਂਟ ਨਾਲ ਲਾ ਲਾ ਵੀ ਮਤਲਬ ਉਹਨੂੰ ਕਿੰਨੇ ਕੁ ਵਗ ਜਾਣਗੇ, ਕੀ ਵਗ ਗਿਆ, ਦਸ ਰੁਪਏ ਗਏ। ਆ ਗਈ ਸਮਝ ਗੱਲ? ਮਹੀਨੇ ਦਾ ਮਤਲਬ ਤਿੰਨ ਸੌ ਰੁਪਇਆ ਬਣਿਆ, ਸਾਲ ਦਾ ਛੱਤੀ ਸੌ ਬਣਿਆ। ਊਂ ਤਾਂ ਅਸੀਂ ਕਿਸੇ ਗਰੀਬ ਦਾ ਘਰ ਪਾ ਨਹੀਂ ਸਕਦੇ, ਉਹੀ ਪੈਸਾ ਇਕੱਠਾ ਕਰਕੇ ਮਜ਼ਦੂਰਾਂ ਦਾ, ਗਰੀਬਾਂ ਨੂੰ ਘਰ ਪਾ ਕੇ ਦੇਵੇ ਸਰਕਾਰ। ਊਂ ਤਾਂ ਆਪਾਂ ਕਿਸੇ ਨੂੰ ਪੰਜ ਰੁਪਏ ਨਹੀਂ ਦਿੰਦੇ ਵੀ ਘਰ ਪਾ ਦੇ, ਠੀਕ ਹੈ? ਇਵੇਂ ਜੋ ਕਰ ਕਿਸਾਨਾਂ ਦੇ ਮਤਲਬ ਦੋ ਪਰਸੈਂਟ ਉਹ ਤੇ ਲੱਗੇ, ਮਤਲਬ ਉਹ ਪੈਸਾ ਸਾਡੀ ਫਸਲ ਮਰ ਗਈ, ਸਾਡਾ ਕੁਛ ਹੋ ਗਿਆ, ਕੁਛ ਵੀ ਸਾਡਾ ਨੁਕਸਾਨ ਹੋ ਗਿਆ, ਸਾਨੂੰ ਦੇਵੇ ਸਰਕਾਰ, ਸਹੂਲਤਾਂ ਦੇਵੇ ਹਰ ਇੱਕ ਚੀਜ਼ ਤੇ। ਹੁਣ ਸਾਨੂੰ ਸੰਦਾਂ ਤੇ ਸਬਸਿਡੀ ਦੇਣੀ ਹੈ, ਅੱਜ ਬਾਹਲੀ ਸਬਸਿਡੀ ਨਹੀਂ ਦੇਣੀ ਚਾਹੀਦੀ, ਸਿਰਫ ਮੁਨਾਫਾ ਨਾ ਲਵੇ ਸਰਕਾਰ, ਨਾ ਉਹ ਪਾਉਣਾ ਵੀ ਜਿੰਨੇ ਉਹਤੇ ਪੈਸੇ ਖਰਚਦੇ ਨੇ ਤੈਨੂੰ ਉਨੇ ਦੇਵਾਂਗੇ, ਬਿਜਲੀ ਤੈਨੂੰ ਉਸ ਰੇਟ ਦੇਵਾਂਗੇ ਜਿਹੜੇ ਰੇਟ 'ਚ ਸਾਨੂੰ ਪੈਂਦੀ ਹੈ, ਮੁਨਾਫਾ ਨਹੀਂ। ਹਮੇਸ਼ਾ ਬਾਤ ਤੇ ਬਿਜਲੀ ਬੋਰਡ ਬਾਣੀਆਂ ਨਹੀਂ ਹੈਗਾ ਵੀ ਉਹ ਦੁਕਾਨ ਹੈ ਕੋਈ ਸਾਹੂਕਾਰ ਹੈ, ਮਤਲਬ ਉਹਨੂੰ ਮਤਲਬ ਉਹਦੇ ਮੁਨਾਫਾ ਨਹੀਂ ਲੈਣਾ ਚਾਹੀਦਾ, ਉਹਨੂੰ ਉਨੇ ਪੈਸੇ 'ਚ ਦੇ ਦੇਣੀ ਚਾਹੀਦੀ ਹੈ। ਹੁਣ ਟਰੈਕਟਰ ਜਿੰਨੇ ਪੈਸੇ 'ਚ ਬਣਦਾ, ਜੇ ਸਾਨੂੰ ਉਹਨਾਂ 'ਚ ਮਿਲ ਜੇ, ਮੇਰੇ ਖਿਆਲ ਬਹੁਤ ਸਸਤਾ ਮਿਲੂਗਾ ਟਰੈਕਟਰ, ਪਰ ਪਹਿਲਾਂ ਮੁਨਾਫਾ ਕੰਪਨੀ ਏਜੰਸੀ ਦਾ ਫੇਰ ਮੁਨਾਫਾ ਗਾਹਾਂ ਦੀ ਗਾਹਾਂ ਮੁਨਾਫਿਆਂ ਨਾਲ ਆਉਂਦੀ ਹੈ। ਜੇ ਸਿੱਧਾ ਸਰਕਾਰ ਇੱਕ ਕਾਰਖਾਨਾ ਲਾ ਕੇ ਟਰੈਕਟਰ ਤਿਆਰ ਕਰਕੇ ਦੇਵੇ ਵੀ ਇਹ ਤੇ ਮੁਨਾਫਾ ਨਹੀਂ ਲੈਣਾ, ਕੱਲੀ ਉਹ ਲੇਬਰ ਦਾ ਖਰਚਾ ਲੈ ਲੈਣਾ ਜਾਂ ਜਿਹੜਾ ਜਿੰਨਾ ਲੋਹਾ ਲੱਗਾ ਉਹ ਤਾਂ ਲੱਗਣਾ। ਮੈਂ ਕਹਿੰਦਾ ਸਾਡਾ ਦੇਸ਼, ਜਿਹੜੇ ਦੇਸ਼ ਟੈਕਸ ਲੈਂਦੇ ਨੇ ਉਹ 'ਚ ਖੁਸ਼ਹਾਲ ਨੇ ਸਾਡੇ ਨੂੰ।
ਹੂੰ
ਇੱਥੇ ਤਾਂ ਮੁਫਤਖੋਰੀ ਚੱਲਦੀ ਹੈ, ਚੱਕ ਕੇ ਕਣਕ ਵੀ ਮੁਫਤ ਦੇ ਦਿਓ, ਬਿਜਲੀ ਵੀ ਫ੍ਰੀ ਦੇ ਦਿਓ, ਇੱਥੇ ਸਾਰਾ ਕੁਝ ਵੇਚ ਦਿਓ, ਵੀ ਉਹਨਾਂ ਤਾਂ ਵੋਟਾਂ ਦੀ ਲੋੜ ਆ, ਦੇਸ਼ ਚਾਹੇ ਖੂਹ ਖਾਤੇ 'ਚ ਡਿੱਗੇ।
ਉਹ ਤਾਂ ਕਹਿੰਦੇ ਜੇ ਮੰਨ ਲਓ ਬਿਜਲੀ ਬੰਦ ਕਰਤੀ ਤਾਂ ਕਿਸਾਨ ਸੜਕਾਂ ਤੇ ਆ ਕੇ ਬਹਿ ਜਾਣਗੇ, ਉਹਦੇ ਨਾਲ ਨਾਲ ਧਰਨੇ ਲਾ ਲੈਣਗੇ।
ਕਿਸਾਨਾਂ, ਤੁਸੀਂ ਕਿਸਾਨਾਂ ਨੂੰ ਹੁਣ ਆਪਾਂ ਤੋਂ ਦਸ ਰੁਪਏ ਯੂਨਿਟ ਘਰ ਦੀ ਬਿਜਲੀ ਜਾਂਦੀ ਹੈ, ਜੇ ਉਹ ਪੰਜ ਰੁਪਏ ਹੋ ਜੇ, ਮੰਨ ਲਓ ਮੇਰੀ ਗੱਲ ਸੁਣ, ਪੰਜ ਕੁ ਖਰਚਾ ਆਉਂਦਾ, ਪੰਜ ਹੋ ਜੇ ਤੇ ਪੰਜ ਮੋਟਰਾਂ ਦੇ ਬਿਜਲੀ ਦਾ ਕੀ ਫਰਕ ਪੈਂਦਾ?
ਹਾਂ ਹੂੰ
ਫਿਰ ਉਹ ਐਵੇਂ ਨਹੀਂ ਚਲਾਵਾਂ, ਖੁੱਲੀ ਛੱਡ ਕੇ ਆਵਾਂਗੇ, ਫਿਰ ਉੱਥੇ ਬੈਠਾਂਗੇ, ਮਤਲਬ ਵੀ ਕਦੇ ਮੋਟਰ ਤੇ ਜ਼ਿਆਦਾ ਪਾਣੀ ਤਾਂ ਨਹੀਂ ਲੱਗਦਾ, ਯੂਨਿਟਾਂ ਮੱਚੀ ਜਾਂਦਾ ਮੁੰਡਾ ਉਹ ਨਿਗਾਹ ਰੱਖੀ ਯਾਰ, ਕਦੇ ਛੋਟਾ ਕਿਆਰੇ ਪਾਈ, ਹੁਣ ਜਦੋਂ ਮਰਜ਼ੀ ਚੱਲੀ ਜਾਂਦੀ ਹੈ ਤੇ ਪਾਣੀ ਥੱਲੇ ਮੁੱਕੀ ਜਾਂਦਾ, ਬਿਜਲੀ ਫਰੀ ਹੈ, ਸਾਰਾ ਕੁਝ ਜਾਂਦਾ।
ਫਿਰ
ਕਿ ਦੇਖੋ ਕੌਮੀ ਨੁਕਸਾਨ ਹੁੰਦਾ, ਸਾਰੇ ਲੋਕਾਂ ਦਾ ਨੁਕਸਾਨ ਹੁੰਦਾ, ਇਕੱਲੇ ਦਾ ਨਹੀਂ ਹੁੰਦਾ, ਇਕੱਲਾ ਸਰਕਾਰ ਦਾ ਨੁਕਸਾਨ ਨਹੀਂ। ਕਈ ਤਾਂ ਬੰਦੇ ਕਹਿੰਦੇ ਵੀ ਸਰਕਾਰ ਦਾ ਨੁਕਸਾਨ ਹੈ, ਸਰਕਾਰ ਦਾ ਨਹੀਂ ਹੈਗਾ, ਉਹ ਦੇਸ਼ ਦੀ ਕੌਮੀ ਆਮਦਨ ਦਾ ਨੁਕਸਾਨ ਹੈ।
ਹੂੰ ਤਾਂ ਇਹ ਅਖੀਰ ਦੇ ਵਿੱਚ ਲੱਖਾ ਸਿਧਾਣਾ ਵੱਲੋਂ ਪੰਜਾਬ ਪੰਜਾਬੀਅਤ ਬਚਾਓ ਯਾਤਰਾ ਕੱਢੀ ਗਈ, ਕੱਢ ਰਹੇ ਨੇ ਉਹ। ਤੇ
ਹਾਂ, ਪੰਜਾਬੀ ਬਾਰੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਜਿਵੇਂ ਜਿੰਨੀਆਂ ਸਟੇਟਾਂ ਦੇ ਨਾਲ ਸਾਡਿਆਂ ਹੱਦ ਲੱਗਦੀ ਹੈ, ਜਿਵੇਂ ਸਾਡੀ ਰਾਜਸਥਾਨ ਨਾਲ ਲੱਗਦੀ ਹੈ, ਹਰਿਆਣੇ ਨਾਲ ਲੱਗਦੀ ਹੈ, ਹਿਮਾਚਲ ਨਾਲ ਲੱਗਦੀ ਹੈ, ਇਹਨਾਂ 'ਚ ਸਾਰਿਆਂ 'ਚ ਪੰਜਾਬੀ ਚਾਲੂ ਕਰਨੀ ਚਾਹੀਦੀ ਹੈ। ਕਿਉਂ? ਉਹ ਸਾਨੂੰ ਸੁੱਖ ਨਹੀਂ, ਉਹ ਜਿਹੜੇ ਲੋਕ ਉੱਥੋਂ ਦੇ ਪੰਜਾਬੀ ਸਾਡੇ ਨੌਜਵਾਨ ਪੜ੍ਹਨਗੇ, ਉਹ ਕਦੋਂ ਮਰਜ਼ੀ ਪੰਜਾਬ 'ਚ ਆ ਜਾਣ, ਜਿੱਥੇ ਮਰਜ਼ੀ ਜਾ ਸਕਦੇ। ਜਿਹੜੀ ਵੀ ਭਾਸ਼ਾ, ਤਾਮਿਲ ਭਾਸ਼ਾ ਹੈ, ਤਾਮਿਲ ਜਿੰਨੀਆਂ ਸਟੇਟਾਂ ਦੇ ਨਾਲ ਲੱਗਦਾ ਹੈਗਾ, ਉਹਦੀ ਹੱਦ ਲੱਗਦੀ ਹੈ, ਉਹ 'ਚ ਉਹਨੂੰ ਚਾਲੂ ਕਰ ਦੇਣ। ਆ ਸਾਡੇ ਸਾਰੇ ਦੇਸ਼ ਦੀ ਇੱਕ ਭਾਸ਼ਾ ਤਰੀਕੇ ਨਾਲ ਬਣ ਸਕਦੀ ਹੈ, ਜਿਹਨੂੰ ਬਣਾਉਣੀ ਹੋਵੇ, ਮਤਲਬ ਨੂੰ ਇਹ ਕਰਨਾ ਚਾਹੀਦਾ। ਪਰ ਉਧਰ ਨੂੰ ਇਹ ਤੋਰਦੇ ਨਹੀਂ, ਭਾਸ਼ਾ ਦੇ ਨਾਂ ਤੇ, ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਲੜਾ ਕੇ ਵੋਟਾਂ ਲੈਣੀਆਂ, ਇੱਧਰ ਨੂੰ ਨਹੀਂ ਜਾਂਦੇ। ਮੈਂ ਠੀਕ ਹੈ ਗੱਲ, ਲੱਖਾ ਸਿਧਾਣਾ ਦਾ ਇਕੱਲਾ ਇੱਥੇ ਮੰਗ ਕਰਦਾ ਪੰਜਾਬ 'ਚ ਪੰਜਾਬੀ ਰਹਿਣੀ ਚਾਹੀਦੀ ਹੈ, ਮੈਂ ਤਾਂ ਕਹਿੰਦਾ ਹਰਿਆਣੇ 'ਚ ਪੰਜਾਬੀ ਚੱਲਣੀ ਚਾਹੀਦੀ ਹੈ, ਹਿਮਾਚਲ ਪੰਜਾਬੀ ਚੱਲਣੀ ਚਾਹੀਦੀ ਹੈ, ਰਾਜਸਥਾਨ 'ਚ ਪੰਜਾਬੀ ਚੱਲਣੀ ਚਾਹੀਦੀ ਹੈ, ਤਾਂ ਸਾਡਾ ਕਿੱਡਾ ਵੱਡਾ ਪੰਜਾਬ ਬਣਦਾ।
ਲੱਖਾ ਸਿਧਾਣਾ ਤਾਂ ਜਿਵੇਂ ਤੁਸੀਂ ਇਲੈਕਸ਼ਨ ਲੜਿਆ, ਤੁਹਾਡਾ ਆੜੀ ਬਣ ਗਿਆ, ਹੁਣ ਤਾਂ ਇਲੈਕਸ਼ਨ ਲੜ ਰਹੇ ਹੋ ਵੀ।
ਮੈਂ ਉਹਦੀ ਮੱਤ ਜਾ ਕੇ ਆਇਆ ਸੀ, ਦੋ ਦਿਨ ਬੋਲ ਕੇ ਆਇਆ ਸੀਗਾ, ਜਾ ਕੇ ਆਇਆ ਬੋਲ।
ਹੂੰ ਹੁਣ ਵੀ ਕਰੋਗੇ ਐਮਪੀ ਚ ਮਦਦ?
ਨਹੀਂ, ਉਹ ਤਾਂ ਗਾਹਾਂ ਫੈਸਲਾ ਕਰਨਾ ਪਾਰਟੀ। ਮੈਂ ਅੱਜ ਕੱਚੀ ਗੱਲ ਕਰਦਾ, ਉਹ ਨਹੀਂ ਵੀ ਕੀ ਕਰਨਾ ਕਰਨਾ, ਐਵੇਂ ਐਵੇਂ ਗਲਤ ਗੱਲ ਕਹਿ ਦਈਏ। ਉਹ ਸਾਡੀ ਪਾਰਟੀ ਆ ਸੀ ਪੀ ਐਮ, ਜੇ ਉਹਨੇ ਬੰਦਾ ਖੜਾ ਕਰਿਆ ਫਿਰ ਤਾਂ ਮੈਨੂੰ ਉਹਦੀ ਮਦਦ ਕਰਨੀ ਪਊ।
ਬਹੁਤ ਬਹੁਤ ਧੰਨਵਾਦ ਜੀ ਸਮਾਂ ਦਿੱਤਾ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸੋ ਧੰਨਵਾਦ, ਫਿਰ ਮਿਲਾਂਗੇ ਕਿਸੇ ਸ਼ਖਸੀਅਤ ਦੇ ਨਾਲ, ਜੁੜੇ ਰਹੋ।